ਆਹ ਦੇਖਿਓ।
ਹਾਏ ਰੱਬਾ ਏ। ਹਾਏ, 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 ਸਾਨੂੰ ਇੰਨੇ ਦੇ ਨਾਰੇ ਲਾ ਛੱਡੇ। ਮੈਂ ਤੁਹਾਡਾ ਕੁਛ ਕਰਾਂਗੇ, ਤੁਹਾਡੀਆਂ ਮੀਟਿੰਗਾਂ ਕਰਾਵਾਂਗੇ ਅਸੀਂ। ਇਹ ਹੁਣ ਕਿੱਧਰ ਚਲੇ ਗਏ ਸਾਰੇ ਕਰਦੇ? ਹਾਏ ਹਾਏ, ਸਾਡਾ ਢਿੱਡ ਧੋ ਲਿਆ। ਹਾਏ, ਸਾਡੀ ਰੋਜੀ ਰੋਟੀ ਖਰਾਬ ਕਰਤੀ, ਅਸੀਂ ਕੀ ਕਰਾਂਗੇ? ਹਾਏ ਹਾਏ, ਮੈਨੂੰ ਗੱਡੀ ਨੂੰ ਮੈਨੂੰ, ਹਾਏ, ਮੈਂ ਕਿਉਂ ਕਹਿੰਦੀ ਕੀ ਕਰਨਾ? ਹਾਏ, ਮੈਨੂੰ ਕੁਛ ਨਹੀਂ ਹੁੰਦਾ ਗਾ। ਮੈਨੂੰ ਗੱਡੀ ਤੇ ਕਿੱਥੇ ਲਿਜਾਣਾ, ਮੈਂ ਇੱਥੇ ਹੀ ਕਰੂੰਗੀ।
ਆਹ ਵਿਚਾਰੀ ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਂ ਦੀ ਆ। ਇੱਕ ਤਾਂ ਮੇਰਾ ਵੀਰ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਗੱਲਾਂ ਬਹੁਤ ਕੀਮਤੀ ਨੇ, ਬਹੁਤ ਮਹੱਤਵਪੂਰਨ ਨੇ, ਤੇ ਜਿਹੜੇ ਵੀ ਸੱਜਣ ਸ਼ੁਰੂ ਤੋਂ ਜੁੜੋਗੇ ਦੇਖਣ, ਅਖੀਰ ਤੱਕ ਜੁੜੇ ਰਹੋ। ਆਪਾਂ 10, 15, 20 ਮਿੰਟ ਲਾਉਣੇ ਆ, ਕਿਉਂਕਿ ਮਸਲੇ ਬਹੁਤ ਗੰਭੀਰ ਨੇ, ਪੰਜਾਬ ਨਾਲ ਜੁੜੇ ਹੋਏ ਮਸਲੇ ਨੇ, ਉਹਨਾਂ ਤੇ ਆਪਾਂ ਬਾਰੀ-ਬਾਰੀ ਵਿਚਾਰ ਚਰਚਾ ਕਰਨੀ ਆ। ਸੋ ਮੈਂ ਇੱਕ ਬੇਨਤੀ ਕਰਦਾ, ਇਹਨੂੰ ਜਿਵੇਂ ਜਿਵੇਂ ਦੇਖਦੇ ਜਾਓਗੇ, ਉਵੇਂ ਉਵੇਂ ਸਾਂਝਾ ਕਰਦੇ ਤੁਰੇ ਚੱਲਿਓ ਅੱਗੇ। ਇਹ ਬਹੁਤ ਜ਼ਰੂਰੀ ਆ। ਮੈਂ ਚਾਹੁੰਦਾ ਸਾਡੀਆਂ ਸਾਰੀਆਂ ਗੱਲਾਂ ਬਾਤਾਂ ਹਰ ਘਰ ਤੱਕ, ਹਰ ਪੰਜਾਬੀ ਤੱਕ, ਹਰ ਪਿੰਡ ਸ਼ਹਿਰ ਤੱਕ ਪਹੁੰਚਣ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਾਡੇ ਨਾਲ ਹੋ ਕੀ ਰਿਹਾ। ਚਾਰ ਪੰਜ ਮੁੱਦੇ ਅੱਜ ਬੜੇ ਅਹਿਮ ਨੇ ਪੰਜਾਬ ਦੇ ਅੰਦਰ, ਜਿਨ੍ਹਾਂ ਦੀ ਗੱਲ ਕਰਨੀ ਬਣਦੀ ਆ ਜਾਂ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡੇ ਸੰਕਟ ਸਾਡੇ ਲਈ ਖੜੇ ਹੋਣੇ ਆ। ਪਹਿਲੀ ਗੱਲ ਮੈਂ ਕਰਨੀ ਆ ਕਿ ਸਰਕਾਰ ਪੰਜਾਬ ਦੇ ਅੰਦਰ ਦੁਬਾਰਾ ਫੇਰ 17 ਪਿੰਡਾਂ ਦੀ ਜ਼ਮੀਨ ਦੱਬਣ ਜਾ ਰਹੀ ਹੈ, ਇਸ ਮੁੱਦੇ ਤੇ ਆਪਾਂ ਗੱਲ ਕਰਨੀ ਆ। ਦੂਜਾ ਮੁੱਦਾ ਹੈਗਾ ਗੁਰਮੀਤ, ਸਰਕਾਰ ਪੰਜਾਬ ਦੇ ਅੰਦਰ ਦੁਬਾਰਾ ਫੇਰ 17 ਪਿੰਡਾਂ ਦੀ ਜ਼ਮੀਨ ਦੱਬਣ ਜਾ ਰਹੀ ਹੈ, ਇਸ ਮੁੱਦੇ ਤੇ ਆਪਾਂ ਗੱਲ ਕਰਨੀ ਆ। ਦੂਜਾ ਮੁੱਦਾ ਹੈਗਾ ਗੁਰਮੀਤ ਸਿੰਘ ਬੁੱਕਣ ਵਾਲੇ ਦਾ ਜਿਹੜਾ ਉਹਦਾ ਸ਼ੋਰੂਮ ਜਿਹੜਾ ਸੀਗਾ, ਉਹ ਅੱਜ ਢਾਹ ਦਿੱਤਾ ਗਿਆ, ਇਹਦੇ ਬਾਰੇ ਆਪਾਂ ਗੱਲ ਕਰਨੀ ਆ। ਤੀਜੀ ਆਪਾਂ ਗੱਲ ਕਰਨੀ ਆ ਵੀਕੇ ਜੰਜੂਏ ਬਾਰੇ, ਜਿਹੜਾ ਕਰਪਟ ਇੱਕ ਪ੍ਰਮੁੱਖ ਸਕੱਤਰ ਲੱਗਿਆ ਰਿਹਾ, ਉਹਨੂੰ ਸਰਕਾਰ ਕਿਵੇਂ ਬਚਾ ਰਹੀ ਆ। ਚੌਥੇ ਆਪਾਂ ਮੁੱਦੇ ਤੇ ਗੱਲ ਕਰਨੀ ਆ ਜਿਹੜੇ ਹੜ੍ਹ ਆਏ ਹੋਏ ਨੇ ਤੇ ਮਾਧੋਪੁਰ ਦੇ ਜਿਹੜੇ ਗੇਟ ਟੁੱਟ ਚੁੱਕੇ ਨੇ, ਤਬਾਹੀ ਮਚਾ ਰਹੇ ਆ ਪੰਜਾਬ ਚੋਂ ਹੜ੍ਹ, ਇਹਦੇ ਬਾਰੇ ਆਪਾਂ ਗੱਲਾਂ ਕਰਨੀਆਂ ਨੇ। ਤੇ ਅਗਲਾ ਜਿਹੜਾ ਇੱਕ ਮੁੱਦਾ ਹੈਗਾ, ਜਿਨ੍ਹਾਂ ਝੂਠੇ ਮੁਕਾਬਲਿਆਂ ਦੇ ਵਿੱਚ 3 ਦਹਾਕਿਆਂ ਦੇ ਬਾਅਦ ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਹੈ ਸੀਬੀਆਈ ਦੀ ਅਦਾਲਤ ਨੇ, ਉਹਨੂੰ ਸਰਕਾਰ ਕਿਵੇਂ ਬਚਾਉਣ ਤੇ ਲੱਗੀ ਹੋਈ ਹੈ, ਉਹਨਾਂ ਨੂੰ ਸਜ਼ਾਵਾਂ ਕਿਵੇਂ ਇਹ ਮਾਫ ਕਰਨਾ ਚਾਹੁੰਦੇ ਨੇ, ਉਹ ਤੇ ਆਪਾਂ ਗੱਲ ਕਰਨੀ ਆ। ਸੋ ਆਪਾਂ ਇਹਨਾਂ ਮੁੱਦਿਆਂ ਤੇ ਗੱਲ ਕਰਨੀ ਆ। ਮੇਰਾ ਵੀਰ ਧਿਆਨ ਨਾਲ ਸੁਣਦੇ ਜਾਇਓ, ਜੁੜਦੇ ਜਾਇਓ, ਜੁੜੇ ਰਹੋ ਤੇ ਆਪਾਂ ਅਖੀਰ ਤੱਕ ਜਿਹੜਾ ਉਹ ਇਹ ਸਾਰੇ ਮਸਲੇ ਤੇ ਵਿਚਾਰ ਚਰਚਾ ਕਰਨੀ ਆ। ਮੁੱਦੇ ਬਹੁਤ ਗੰਭੀਰ ਨੇ। ਮੈਂ ਬਹੁਤ ਵਾਰੀ ਕਹਿਣਾ ਹੁੰਦਾ ਕਿ ਜਦੋਂ ਬੇਤੁਕੀਆਂ ਗੱਲਾਂ ਹੁੰਦੀਆਂ ਨੇ, ਜਿਨ੍ਹਾਂ ਦਾ ਕੋਈ ਮੂੰਹ ਨਾ ਮੱਥਾ, ਤੇ ਉਦੋਂ ਅਸੀਂ ਮਤਲਬ ਕਿ ਠਾ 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 ਉਹਨਾਂ ਗੱਲਾਂ ਨੂੰ ਸੁਣਦੇ ਵੀ ਆ ਤੇ ਸਾਂਝਾ ਵੀ ਕਰਦਾ। ਮੈਂ ਸ਼ੁਰੂ ਕਰਨ ਲੱਗਿਆ ਕਿ ਮੋਹਾਲੀ ਦੇ 17 ਪਿੰਡਾਂ ਦੀ ਜ਼ਮੀਨ, ਜਿਹੜੀ ਪੰਚਾਇਤੀ ਜ਼ਮੀਨ ਹੈ, ਜਿਹੜੀ ਸ਼ਾਮਲਾਟ ਜ਼ਮੀਨ ਹੈ, ਉਹਨੂੰ ਸਰਕਾਰ ਦੱਬਣ ਜਾ ਰਹੀ ਆ, ਉਹਨੂੰ ਨਿਲਾਮ ਕਰਨ ਜਾ ਰਹੀ ਆ ਖੁੱਲੀ ਬੋਲੀ ਦੇ ਕੇ। ਮੇਰਾ ਵੀਰ ਧਿਆਨ ਨਾਲ ਸੁਣਿਓ, ਉਹ 17 ਪਿੰਡ ਕਿਹੜੇ ਨੇ? ਇਹਨਾਂ ਵਿੱਚ ਸੁਖਗੜ੍ਹ, ਸਫੀਪੁਰ, ਦਾਊ, ਮਾਨਕਪੁਰ, ਕੱਲਰ, ਕੰਡਾਲਾ, ਕੰਬਾਲੀ, ਬਹਿਰਾਮਪੁਰ, ਰਾਏਪੁਰ ਕਲਾਂ, ਚੱਪੜਚਿੜੀ, ਰੁੜਕਾ, ਬੜੀ ਤੰਗੌਰੀ, ਰਾਏਪੁਰ ਖੁਰਦ, ਗਿੱਦੜਪੁਰ, ਨਾਨੂ ਮਾਜਰਾ, ਭਾਗੂ ਮਾਜਰਾ। ਇਹ 17 ਪਿੰਡਾਂ ਦੀ ਜ਼ਮੀਨ ਜਿਹੜੀ ਮੋਹਾਲੀ ਜ਼ਿਲ੍ਹੇ ਦੇ ਵਿੱਚ, ਸਾਹਿਬਜ਼ਾਦਾ ਅਜੀਤ ਸਿੰਘ ਨਗਰ ਜ਼ਿਲ੍ਹੇ ਦੇ ਵਿੱਚ ਸਰਕਾਰ ਨੇ ਸਰਪੰਚਾਂ ਨੂੰ ਕਹਿਤਾ ਵੀ ਮਤੇ ਪਾ ਕੇ ਦੇ ਦਿਓ, ਅਸੀਂ ਤੁਹਾਡੀ ਇਹ ਜ਼ਮੀਨ ਪੰਚਾਇਤੀ ਨਿਲਾਮ ਕਰਨੀ ਆ।
ਇਹ ਸ਼ੁਰੂਆਤ ਹੋ ਚੁੱਕੀ ਹੈ ਮੋਹਾਲੀ ਤੋਂ। ਉਸ ਤੋਂ ਬਾਅਦ ਜਿੰਨੇ ਵੀ ਪੰਜਾਬ ਦੇ ਵਿੱਚ ਪੰਚਾਇਤੀ ਜ਼ਮੀਨਾਂ ਪਈਆਂ ਨੇ, ਸ਼ਾਮਲਾਟ ਜ਼ਮੀਨਾਂ ਪਈਆਂ ਨੇ, ਉਹਨਾਂ ਤੇ ਅੱਖ ਇਹ ਸਰਕਾਰ ਦੀ ਆ। ਹੌਲੀ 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 ਮੋਹਾਲੀ ਤੋਂ ਬਾਅਦ ਇਹ ਸਾਰਾ ਸਿਸਟਮ ਪੂਰੇ ਪੰਜਾਬ ਦੇ ਵਿੱਚ ਵਧਣਾ ਹੈ। ਸੋ ਇਸ ਕਰਕੇ ਮੈਂ ਪਹਿਲੀ ਤਾਂ ਬੇਨਤੀ ਇਹਨਾਂ 17 ਪਿੰਡਾਂ ਦੀਆਂ ਪੰਚਾਇਤਾਂ ਨੂੰ ਕਰਦਾ, ਇਹਨਾਂ ਦੇ ਸਰਪੰਚਾਂ ਨੂੰ ਕਰਦਾ, ਇਹਨਾਂ 17 ਪਿੰਡਾਂ ਦੇ ਲੋਕਾਂ ਨੂੰ ਕਰਦਾ ਕਿ ਤੁਸੀਂ ਇਹਦੇ ਉੱਤੇ ਗ੍ਰਾਮ ਸਭਾ ਦੇ ਮਤੇ ਪਾ ਕੇ ਇਹਨੂੰ ਫੌਰੀ ਤੌਰ ਤੇ ਹੱਲ ਕਰੋ, ਨਹੀਂ ਪਤਾ ਨਹੀਂ ਰਾਤੇ ਰਾਤੇ ਕੋਈ ਨਾ ਕੋਈ ਫਰਮਾਨ ਜਾਰੀ ਕਰਕੇ ਤੇ ਤੁਹਾਡੀ ਜ਼ਮੀਨ ਹੜੱਪ ਲੈਣੀ ਆ। ਕਿਉਂਕਿ ਇਹਨਾਂ ਨੇ ਸਰਕਾਰ ਸੀਗੀ ਕਾਂਗਰਸ ਦੀ ਤੇ ਸੇਖੋਵਾਲ ਪਿੰਡ ਆ ਮੱਤੇਵਾੜੇ ਦੇ ਕੋਲੇ, ਉੱਥੇ 500 ਏਕੜ ਜ਼ਮੀਨ ਸੀਗੀ ਜਿਹੜੀ ਪੁੱਡਾ ਨੇ ਦੱਬੀ ਹੈ, ਤੇ ਉਹ ਜ਼ਮੀਨ ਉੱਥੋਂ ਦੀ ਬਣਾਈ ਹੋਈ ਸਰਬਸੰਮਤੀ ਨਾਲ ਸਰਪੰਚ ਰਾਤੇ ਰਾਤ ਉਹਨੂੰ ਡੀਸੀ ਨੇ ਬੁਲਾ ਕੇ ਉਹ ਤੋਂ ਮਤਾ ਪਵਾ ਕੇ ਦਸਤਖਤ ਕਰਾ ਲਏ ਸੀ। ਸਾਰੀ 500 ਦੀ 500 ਏਕੜ ਜ਼ਮੀਨ, ਵਿਚਾਰੇ ਐਸਸੀ ਗਰੀਬ ਘਰ ਮਜ਼੍ਹਬੀ ਸਿੱਖ ਉੱਥੇ ਸਾਰੇ ਪਿੰਡ 'ਚ ਰਹਿੰਦੇ ਨੇ, ਉਹਨਾਂ ਦੀ ਜ਼ਮੀਨ 500 ਏਕੜ ਜਿਹੜੀ 47 ਤੋਂ ਲੈ ਕੇ ਉਹ ਰਹਿ ਰਹੇ ਨੇ, ਉਹ ਸਾਰੀ ਪੁੱਡਾ ਦੱਬ ਚੁੱਕਿਆ, ਹੜੱਪ ਚੁੱਕਿਆ, ਉੱਥੇ ਉਹਦੀ ਮਾਲਕੀ ਨਹੀਂ ਰਹੀ। ਇਸ ਤਰ੍ਹਾਂ ਹੀ ਸ਼ਾਮਲਾਟਾਂ ਬਹੁਤ ਪਈਆਂ ਨੇ ਪੰਜਾਬ ਦੇ ਵਿੱਚ, ਪੰਚਾਇਤੀ ਜ਼ਮੀਨਾਂ ਪਈਆਂ ਨੇ ਜਿਨ੍ਹਾਂ ਤੋਂ ਪੰਚਾਇਤਾਂ ਨੂੰ ਆਮਦਨ ਹੁੰਦੀ ਹੈ, ਉਹੀ ਆਮਦਨ ਉਹਨਾਂ ਦੇ ਪਿੰਡਾਂ ਤੇ ਲੱਗਦੀ ਹੈ, ਪਿੰਡਾਂ ਦੇ ਵਿਕਾਸ ਤੇ ਲੱਗਦੀ ਹੈ। ਉਹਨਾਂ ਪੰਚਾਇਤੀ ਜ਼ਮੀਨਾਂ ਤੇ ਕੋਈ ਦਾਣਾ ਮੰਡੀ ਬਣਾਉਣੀ ਹੈ, ਕੋਈ ਪੰਚਾਇਤ ਘਰ ਬਣਾਉਣਾ, ਕੋਈ ਧਰਮਸ਼ਾਲਾ ਬਣਾਉਣੀ ਹੈ, ਕੋਈ ਹਸਪਤਾਲ ਬਣਾਉਣਾ, ਕੋਈ ਸਕੂਲ ਨੂੰ ਦੇਣੀ ਹੈ, ਕੋਈ ਗਰੀਬਾਂ ਦੇ ਲਈ, ਗਰੀਬਾਂ ਦੀਆਂ ਬੱਚੀਆਂ ਦੇ ਵਿਆਹ ਹੋ ਜਾਣ, ਕੋਈ ਛੋਟੇ ਮੋਟੇ ਜਿਹੜੇ ਪੈਲਸ ਪਿੰਡਾਂ 'ਚ ਬਣਾਉਣੇ ਆ, ਤਾਂ ਉਹ ਪੰਚਾਇਤੀ ਜ਼ਮੀਨਾਂ ਤੇ ਹੁਣ ਤੱਕ ਅਸੀਂ ਬਣਾਉਂਦੇ ਆਏ ਆ। ਇਹ ਸਾਡੇ ਪੁਰਖਿਆਂ ਨੇ ਆਪਦੇ ਸਾਰੇ ਜ਼ਮੀਨਾਂ ਦੇ ਵਿੱਚੋਂ ਹਿੱਸੇ ਕੱਟ ਕੇ ਛੱਡ ਕੇ ਥੋੜ੍ਹੀ ਥੋੜ੍ਹੀ ਜ਼ਮੀਨ ਇਹ ਪੰਚਾਇਤਾਂ ਨੂੰ ਸੰਭਾਲਤੀ ਸੀ ਵੀ ਕਿਸੇ ਸਾਂਝੇ ਕੰਮ ਲਈ ਇਹ ਜ਼ਮੀਨਾਂ ਵਰਤਿਆ ਜਾਇਆ ਕਰਨਗੀਆਂ। ਹੁਣ ਇਹਨਾਂ ਨੇ 17 ਪਿੰਡਾਂ ਦੀ ਜ਼ਮੀਨ ਤੇ ਅੱਖ ਰੱਖ ਲਈ ਆ ਮੋਹਾਲੀ ਦੀਆਂ ਤੇ। ਹੁਣ ਲੈਂਡ ਪੂਲਿੰਗ ਵਾਲਿਆਂ ਦੇ ਛਿੱਤਰ ਖਾ ਕੇ ਪਿੱਛੇ ਮੁੜੇ। ਹੁਣ ਇਹਨਾਂ ਨੇ ਇਹ ਸ਼ੁਰੂ ਕਰਤਾ ਵੀ ਇੱਥੋਂ ਸ਼ੁਰੂ ਕਰ ਲਓ, ਜੇ ਸਾਰੇ ਪੰਜਾਬ 'ਚ ਸ਼ੁਰੂ ਕਰਾਂਗੇ ਤਾਂ ਸਾਰੇ ਪੰਜਾਬ ਦੇ ਲੋਕ ਇਕੱਠੇ ਹੋਣਗੇ। ਆਪਾਂ ਇਹਨਾਂ ਪਿੰਡਾਂ ਤੋਂ ਸ਼ੁਰੂ ਕਰਦੇ ਕਰਦੇ ਹੌਲੀ ਹੌਲੀ ਸਾਰੇ ਪੰਜਾਬ ਦੀ ਜ਼ਮੀਨ, ਉਹ ਜਿਹੜੀ ਪੰਚਾਇਤੀ ਜ਼ਮੀਨ ਆ, ਦੱਬ ਲੈਣੀ ਆ। ਦੂਜੀ ਗੱਲ, ਜਿਵੇਂ ਇੱਥੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੇਰੇ ਕਈ ਪਿੰਡ ਨੇ, ਜੰਡਾਂ ਵਾਲਾ ਪਿੰਡ ਹੈ, ਖੇਮੂਆਣਾ ਪਿੰਡ ਹੈ, ਜੀਦਾ ਪਿੰਡ ਹੈ, ਇਹਨਾਂ ਪਿੰਡਾਂ ਦੇ ਕੋਲੇ ਵੀ ਸ਼ਾਮਲਾਟ ਜ਼ਮੀਨ ਲੋਕ ਵਾਹ ਰਹੇ ਨੇ ਬਹੁਤ ਦਹਾਕਿਆਂ ਤੋਂ। ਇਹ ਸ਼ਾਮਲਾਟਾਂ ਜ਼ਮੀਨਾਂ ਵੀ ਤੁਹਾਡੀਆਂ ਇਹਨਾਂ ਨੇ ਦੱਬਣੀਆਂ ਹੌਲੀ ਕਹਿਣਗੇ ਵੀ ਲਿਆਓ ਜੀ ਮਾਲਕੀ ਦਿਖਾਓ, ਜੇ ਨਹੀਂ ਮਾਲਕੀ ਤਾਂ ਜ਼ਮੀਨ ਸਰਕਾਰ ਦੀ ਆ। ਸੋ ਇਹ ਸਾਰਾ ਜਿਹੜਾ ਸਿਸਟਮ ਰਚਿਆ ਜਾ ਰਿਹਾ ਕਿਸੇ ਵੀ ਤਰੀਕੇ ਨਾਲ ਇਹਨਾਂ ਨੇ ਜਿਵੇਂ ਲੈਂਡ ਪੂਲਿੰਗ ਨੀਤੀ ਦੇ ਵਿੱਚ 20 ਤੋਂ 25 ਹਜ਼ਾਰ ਕਰੋੜ ਰੁਪਇਆ ਇਕੱਠਾ ਕਰਨਾ ਸੀ, ਉਸੇ ਤਰੀਕੇ ਨਾਲ ਹੁਣ ਇਹ ਖੁੱਲ੍ਹੀ ਬੋਲੀ ਲਾ ਕੇ ਪੰਚਾਇਤੀ ਜ਼ਮੀਨਾਂ ਦੀ ਉਹ ਤੋਂ ਪੈਸਾ ਇਕੱਠਾ ਕਰਨਗੇ ਤੇ ਖਜ਼ਾਨਾ ਭਰਨਗੇ ਤੇ ਹਜ਼ਾਰ ਹਜ਼ਾਰ ਰੁਪਇਆ ਬੀਬੀਆਂ ਨੂੰ ਦੇ ਕੇ ਤੇ ਵੋਟਾਂ ਲੈਣ ਦਾ ਜੁਗਾੜ ਬਣਾ ਰਹੇ ਨੇ। ਭਗਵੰਤ ਮਾਨ ਕਹਿੰਦਾ ਖਜ਼ਾਨਾ ਖਾਲੀ ਨਹੀਂ ਹੈਗਾ, ਕੇਜਰੀਵਾਲ ਕਹਿੰਦਾ ਖਜ਼ਾਨਾ ਖਾਲੀ ਹੋ ਚੁੱਕਿਆ। ਇਹ ਆਪਾਂ ਨੂੰ ਹੀ ਪਤਾ ਹੈ ਵੀ ਤਨਖਾਹ ਦੇਣ ਨੂੰ ਪੈਸੇ ਨਹੀਂ ਹੈਗੇ ਇਹਨਾਂ ਕੋਲ, ਦੋ ਦੋ ਤਿੰਨ ਤਿੰਨ ਮਹੀਨੇ, ਮਤਲਬ ਕਿ ਜਿਹੜੀ ਤਨਖਾਹਾਂ ਨੇ ਆਈਆਂ ਨਹੀਂ ਮੁਲਾਜ਼ਮਾਂ ਦੀਆਂ ਜਾਂ ਮਹੀਨਾ ਮਹੀਨਾ ਲੇਟ ਆਉਂਦੀਆਂ ਨੇ। ਯੂਨੀਵਰਸਿਟੀ ਪਟਿਆਲਾ ਨੂੰ ਜਿਹੜੀ ਗ੍ਰਾਂਟ ਦਿੰਦੀ ਆ ਸਰਕਾਰ ਹਰ ਸਾਲ, ਇਸ ਵਾਰ ਗ੍ਰਾਂਟ ਜਾਰੀ ਨਹੀਂ ਕੀਤੀ ਗਈ, ਦਿੱਤੀ ਨਹੀਂ ਕੀਤੀ ਗਈ। ਉੱਥੇ ਯੂਨੀਵਰਸਿਟੀ ਵੀ ਬੰਦ ਹੋਈ, ਉੱਥੇ ਵੀ ਜਿਹੜੇ ਮੁਲਾਜ਼ਮ ਉੱਥੇ ਰੌਲਾ ਪਾ ਰਹੇ ਨੇ। ਸੋ ਬਹੁਤ ਬੁਰਾ ਹਾਲ ਹੈ, ਪਰ ਇਹ ਕਿਸੇ ਤਰੀਕੇ ਨਾਲ ਕਿੰਨਾ ਚਿਰ ਚੱਲੂਗਾ? ਕਦੇ ਕੋਈ ਜ਼ਮੀਨਾਂ ਦੱਬ ਲਓ, ਕਦੇ ਕੋਈ ਜ਼ਮੀਨਾਂ ਵੇਚ ਦਿਓ, ਕਿੰਨਾ ਚਿਰ ਤੁਸੀਂ ਪੰਜਾਬ ਦੀਆਂ ਜ਼ਮੀਨਾਂ ਵੇਚ-ਵੇਚ ਕੇ ਇਸ ਤਰ੍ਹਾਂ ਜਿਹੜਾ ਉਹ ਡੰਗ ਟਪਾਉਂਗੇ। ਮੈਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੂੰ ਬੇਨਤੀ ਕਰਦਾ ਕਿ ਇਹ ਨਿੱਜੀ ਮਾਲਕੀ ਦੀਆਂ ਜ਼ਮੀਨਾਂ ਤੋਂ ਵੀ ਖਤਰਨਾਕ ਹਮਲਾ, ਇਹ ਤੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਇਹ ਸਾਡਾ ਬਹੁਤ ਵੱਡਾ ਸਰੋਤ ਨੇ। ਇੱਕ ਪਾਸੇ ਸਰਕਾਰਾਂ ਵਾਅਦੇ ਕਰਦੀਆਂ ਰਹੀਆਂ ਕਿ ਪੰਜ ਪੰਜ ਮਰਲਿਆਂ ਦੇ ਪਲਾਟ ਕੱਟ ਕੇ ਦੇਣੇ ਆ ਗਰੀਬਾਂ ਨੂੰ, ਐਸਸੀਆਂ ਨੂੰ, ਬੀਸੀਆਂ ਨੂੰ, ਦੂਜੇ ਪਾਸੇ ਜ਼ਮੀਨ ਦੱਬੀ ਜਾ ਰਹੀ ਹੈ। ਸੋ ਮੇਰੀ ਬੇਨਤੀ ਆ, ਜਿਹੜੇ ਮੈਂ ਤਾਂ ਬੜੇ ਚਿਰ ਤੋਂ ਰੌਲਾ ਪਾਉਂਦਾ ਆ ਰਿਹਾ ਵੀ ਜਿਹੜੀਆਂ ਸਾਡੇ ਪਿੰਡਾਂ 'ਚ ਪੰਚਾਇਤੀ ਜ਼ਮੀਨਾਂ ਪਈਆਂ ਨੇ, ਚਾਹੇ ਗਰੀਬਾਂ ਨੂੰ ਘਰ ਕੱਟ ਕੇ ਦੇ ਦਿਓ, ਪਲਾਟ ਕੱਟ ਕੇ ਦੇ ਦਿਓ, ਚਾਹੇ ਗਰੀਬਾਂ ਨੂੰ ਬਹਾ ਦਿਓ। ਜਿਹੜੇ ਬੇਜ਼ਮੀਨੇ ਨੇ ਗਰੀਬ, ਚਾਹੇ ਉਹ ਐਸਸੀ ਹੈ, ਚਾਹੇ ਉਹ ਬੀਸੀ ਹੈ, ਚਾਹੇ ਉਹ ਜਨਰਲ ਹੈ, ਉਹਨਾਂ 'ਚ ਜ਼ਮੀਨਾਂ ਵੰਡ ਦਿੱਤੀਆਂ ਜਾਣ। ਪਰ ਇਹ ਜ਼ਮੀਨਾਂ ਤੇ ਅੱਖ ਸਰਕਾਰ ਦੀ ਹੋ ਗਈ ਹੈ। ਮੈਂ ਉਹਨਾਂ 17 ਪਿੰਡਾਂ ਨੂੰ ਫਿਰ ਬੇਨਤੀ ਕਰਦਾ ਸੀ ਵੀ ਤੁਹਾਡੇ ਪਿੰਡਾਂ 'ਚ ਪਹੁੰਚ ਰਹੇ ਹਾਂ, ਪਰਸੋਂ ਤੋਂ ਲੈ ਕੇ ਸ਼ੁਰੂ ਕਰਨਾ ਉਹਨਾਂ ਪਿੰਡਾਂ ਦੇ ਵਿੱਚ ਦੌਰਾ। ਜੇ ਸਰਪੰਚ, ਤੁਹਾਨੂੰ ਪਤਾ ਕਿ ਬਹੁਤੇ ਸਰਪੰਚ ਖੜ ਜਾਣਗੇ। ਬੜੀ ਪਿੰਡ ਦਾ ਜਿਹੜਾ ਗੁਰਪ੍ਰਤਾਪ ਸਿੰਘ ਮੈਂਬਰ, ਦੇ ਨਾਲ ਮੇਰੀ ਗੱਲ ਹੋਈ ਹੈ, ਉਹ ਕਹਿੰਦਾ ਬਾਈ ਅਸੀਂ ਖੜਾਂਗੇ ਇੱਕ ਠੋਕ ਕੇ, ਅਸੀਂ ਜ਼ਮੀਨਾਂ ਨਹੀਂ ਦੇਣ ਦਿੰਦੇ। ਪਰ ਬਹੁਤੇ ਸਰਪੰਚ ਝੋਲੀ ਚੁੱਕ ਹੁੰਦੇ ਨੇ, ਉਹ ਜਾ ਕੇ ਸਰਕਾਰਾਂ ਦੀ ਝੋਲੀ ਡਿੱਗਣਗੇ, ਚੋਰੀਓਂ ਜਾ ਕੇ ਰਾਤਾਂ ਨੂੰ ਮਤੇ ਪਾ ਕੇ ਇਹਨੂੰ ਦਸਤਖਤ ਕਰਕੇ ਦੇ ਕੇ ਆਉਣਗੇ, ਤੁਹਾਡੀਆਂ ਜ਼ਮੀਨਾਂ ਵੇਚਣਗੇ। ਸੋ ਇੱਕ ਤਾਂ ਮੇਰਾ ਵੀਰੇ ਮੇਰੀ ਬੇਨਤੀ ਜਿਹੜੀ ਤੁਹਾਡੇ ਨਾਲ ਮੈਂ ਗੱਲ ਸਾਂਝੀ ਕੀਤੀ ਹੈ ਕਿ ਗ੍ਰਾਮ ਸਭਾ ਦੇ ਮਤੇ ਵੀ ਆਪਾਂ ਪਵਾਵਾਂਗੇ ਉਹਨਾਂ ਪਿੰਡਾਂ 'ਚ ਜਾ ਕੇ, ਕਿਸੇ ਵੀ ਤਰੀਕੇ ਨਾਲ ਆਪਾਂ ਜ਼ਮੀਨ ਨਹੀਂ ਜਾਣ ਦੇਣੀ। ਅਗਲੀ ਮੈਂ ਜਿਹੜੀ ਗੱਲ ਕਰਦਾ, ਜਿਹੜੇ ਅਖੌਤੀ ਕੁਛ ਇੱਥੇ ਲੱਗੇ ਹੋਏ ਨੇ, ਉਹ ਬੀਜੇਪੀ ਦੇ ਤੇ ਆਰਐਸਐਸ ਦੇ ਹੱਥ ਠੋਕੇ ਬਣੇ ਹੋਏ ਨੇ। ਇੱਥੇ ਹਮੇਸ਼ਾ ਕਲੇਸ਼ ਕਰਾਉਂਦੇ ਆ, ਜੱਟ ਬਨਾਮ ਦਲਿਤ, ਜੱਟ ਬਨਾਮ ਦਲਿਤ, ਜੱਟ ਬਨਾਮ ਐਸਸੀ। ਜਿਹੜੇ ਉਹ ਕਰਨ ਦੀ ਕੋਸ਼ਿਸ਼ ਕੀਤੀ ਰਹੀ, ਉਹਨਾਂ ਨੂੰ ਮੈਂ ਕਹਿ ਰਿਹਾ ਵੀ ਆਹ ਤੁਹਾਡੀ ਲੜਾਈ ਲੜਨ ਦਾ ਮੌਕਾ ਹੈ। ਜੇ ਤੁਸੀਂ ਪੰਚਾਇਤੀ ਜ਼ਮੀਨਾਂ ਤੇ ਆਪਣਾ ਹੱਕ ਜਮਾਉਣੇ ਆ ਤਾਂ ਆਹ ਲੜਾਈ ਲੜੋ। ਸਰਕਾਰ ਪੰਚਾਇਤੀ ਜ਼ਮੀਨਾਂ ਵੇਚ ਰਹੀ ਹੈ, ਇੱਥੇ ਆ ਕੇ ਖੜਨ ਦੀ ਲੋੜ ਹੈ। ਗੁੰਮਰਾਹ ਨਾ ਕਰੋ ਲੋਕਾਂ ਨੂੰ, ਲੜਾਓ ਨਾ ਆਪਸ ਵਿੱਚ ਜੱਟ ਤੇ ਲੜਾਈ ਨਾ ਦੂਜਿਆਂ ਐਸਸੀਆਂ ਬੀਸੀਆਂ ਦੀ ਨਾਲ ਲੜਾਈਆਂ ਕਰਾਓ ਇਸ ਤਰ੍ਹਾਂ। ਇਹ ਬਹੁਤ ਸਮੇਂ ਤੋਂ ਭਾਈਚਾਰਾ ਬਣਿਆ ਵਾ, ਲੋਕ ਬਹੁਤ ਸੁੱਖੀ ਸਾਂਦੀ ਰਹਿ ਰਹੇ ਆ, ਭਾਈਚਾਰੇ ਨੂੰ ਬਣਿਆ ਰਹਿਣ ਦਿਓ। ਜੇ ਲੜਾਈ ਲੜਨੀ ਆ ਤਾਂ ਫਿਰ ਇੱਥੇ ਆ ਕੇ ਲੜੋ। ਜਿਹੜੀਆਂ ਪੰਚਾਇਤੀ ਜ਼ਮੀਨਾਂ ਹੁਣ ਸਰਕਾਰ ਵੇਚਣ ਤੇ ਤੁਰ ਪਈ, ਜੇ ਲੜਾਈ ਤੁਹਾਡੀ ਬਣਦੀ ਹੈ ਤਾਂ ਇੱਥੇ ਬਣਦੀ ਹੈ, ਫਿਰ ਇੱਥੇ ਆ ਜਾਓ। ਨਾ ਤੁਹਾਡਾ ਪੰਜਾਬ ਹਿਤੈਸ਼ੀਆਂ ਦਾ, ਗਰੀਬਾਂ ਦੇ ਹਿਤੈਸ਼ੀਆਂ ਦਾ ਵੀ ਪਤਾ ਲੱਗ ਜਾਊ ਕਿੰਨੇ ਕੁ ਤੁਸੀਂ ਹਿਤੈਸ਼ੀ ਹੈ ਤੇ ਕਿੰਨੇ ਕੁ ਤੁਸੀਂ ਇਹਨਾਂ ਖਾਤਰ ਲੜਨ ਵਾਲੇ ਆ। ਮੈਨੂੰ ਵੀ ਪਤਾ ਹੈ ਤੇ ਇਹ ਜਿਹੜੇ ਸਮਝਦਾਰ ਉਹਨਾਂ ਨੂੰ ਵੀ ਪਤਾ ਹੈ ਵੀ ਤੁਸੀਂ ਜਿਹਦੀ ਬੋਲੀ ਬੋਲ ਰਹੇ ਹੋ, ਜਿਹਦੇ ਤੋਤੇ ਬਣੇ ਹੋਏ ਹੋ ਨਾ, ਜਿਹਨੇ ਤੁਹਾਨੂੰ ਪਿੰਜਰੇ 'ਚ ਪਾਇਆ ਹੋਇਆ, ਕੁਝ ਚੂੜੀਆਂ ਪਾ ਕੇ ਤੇ ਕੁਝ ਮੋਟਾ ਮਾਲ ਚੜਾ ਕੇ ਤੇ ਕੁਝ ਲਾਲਚ ਲੂਲਚ ਦੇ ਕੇ ਤੁਸੀਂ ਉਹਨਾਂ ਦੀਆਂ ਬੋਲੀਆਂ ਬੋਲ ਰਹੇ ਹੋ, ਜਿਹੜਾ ਤੁਸੀਂ ਪੰਜਾਬ ਦੇ ਵਿੱਚ ਬਖੇੜਾ ਖੜਾ ਕਰ ਰਹੇ ਹੋ, ਭਾਈਚਾਰਾ ਤੋੜ ਰਹੇ ਹੋ। ਜੇ ਲੜਾਈ ਲੜਦੇ ਹੋ ਤਾਂ ਇੱਥੇ ਆ ਕੇ ਲੜੋ। ਸੋ ਇਹ ਇੱਕ ਤਾਂ ਸੀ ਗੱਲ ਜਿਹੜੀ ਉਹ ਆਪਾਂ ਕੀਤੀ ਕਿ ਜਿਵੇਂ ਪੰਚਾਇਤੀ ਜ਼ਮੀਨਾਂ ਦੇ ਦਖਲ ਸ਼ੁਰੂ ਹੋ ਗਿਆ, 17 ਪਿੰਡਾਂ ਦੇ ਵਿੱਚ ਨੇ ਆਰਡਰ ਕਰਤਾ ਡੀਡੀਪੀਓ ਨੇ ਪੰਚਾਇਤਾਂ ਨੂੰ, ਸਰਪੰਚਾਂ ਨੂੰ ਵੀ ਲਿਆਓ ਭਾਈ ਮਤੇ ਪਾ ਕੇ ਤੁਹਾਡੀ ਜ਼ਮੀਨ ਇਹ ਆਪਾਂ ਨਿਲਾਮ ਕਰਨੀ ਹੈ, ਜਿਹੜੀ ਪੰਚਾਇਤਾਂ ਦੀ ਸ਼ਾਮਲਾਟ ਜ਼ਮੀਨ ਪਈ ਹੈ। ਅਗਲਾ ਮੁੱਦਾ ਆ ਜਾਂਦਾ। ਅਗਲਾ ਮੁੱਦਾ ਮੈਂ ਇੱਕ ਤੁਹਾਨੂੰ ਵੀਡੀਓ ਦਿਖਾਉਣਾ, ਫਿਰ ਆਪਾਂ ਤੇ ਗੱਲ ਕਰਦੇ ਹਾਂ। ਸੋ ਇਹ ਗੁਰਮੀਤ ਸਿੰਘ ਬੁੱਕਣ ਵਾਲਾ ਜਿਹੜਾ ਕਿ ਲੰਮੇ ਸਮੇਂ ਤੋਂ ਜੇਲ੍ਹ 'ਚ ਬੰਦ ਹੈ, ਤੇ ਉਸ ਅੱਜ ਨੌਜਵਾਨ ਦਾ ਆ ਦੇਖੋ, ਆ ਦੇਖਿਓ।
ਹਾਏ ਹਾਏ ਹਾਏ, ਸਾਨੂੰ ਮੁੰਡੇ ਦੇ ਮਾਰੇ ਲਾ ਛੱਡੇ। ਤੁਹਾਡਾ ਕੁਝ ਕਰਾਂਗੇ, ਤੁਹਾਡੀਆਂ ਮੀਟਿੰਗਾਂ ਕਰਾਵਾਂਗੇ ਅਸੀਂ। ਹਾਏ, ਹੁਣ ਕਿੱਧਰ ਚਲੇ ਗਏ ਸਾਰੇ? ਹਾਏ ਹਾਏ, ਸਾਡਾ ਢਿੱਡ ਧੋ ਲਿਆ। ਹਾਏ, ਸਾਡੀ ਰੋਜੀ ਰੋਟੀ ਖਰਾਬ ਕਰਤੀ, ਅਸੀਂ ਕੀ ਕਰਾਂਗੇ? ਹਾਏ ਹਾਏ, ਮੈਨੂੰ ਗੱਡੀ ਨੂੰ ਮੈਨੂੰ, ਹਾਏ, ਮੈਂ ਜਾਊਂਗਾ ਨਹੀਂ, ਕੀ ਕਰਨਾ? ਹਾਏ, ਮੈਨੂੰ।
ਕੁਛ ਨਹੀਂ ਹੁੰਦਾ ਗਾ। ਇਹਨੂੰ ਗੱਡੀ ਤੇ ਕਿੱਥੇ ਲਿਜਾਣਾ, ਮੈਂ ਇੱਥੇ ਹੀ ਕਰੂੰਗੀ। ਰੋਟੀ ਖਤਮ ਹੋ ਗਈ।
ਆਹ ਵਿਚਾਰੀ ਗੁਰਮੀਤ ਸਿੰਘ ਬੁੱਕਣ ਵਾਲੇ ਦੀ ਮਾਤਾ ਬਿਲਕ ਰਹੀ ਆ, ਜਿਹਦਾ ਅੱਜ ਸ਼ੋਰੂਮ ਇਹਨਾਂ ਨੇ ਮੋਗੇ ਦੇ ਵਿੱਚ ਢਹਿ ਢੇਰੀ ਕਰਤਾ, ਜਿਹਦੇ ਉੱਤੋਂ ਉਹਨਾਂ ਦਾ ਪਰਿਵਾਰ ਪਲਦਾ ਸੀ, ਉਹਨਾਂ ਦਾ ਜਿਹੜਾ ਗੁਜ਼ਾਰਾ ਹੁੰਦਾ ਸੀ। ਉਹ ਨੌਜਵਾਨ ਅੰਦਰ ਬੈਠਾ ਤੇ ਉਹਦੀ ਮਾਂ ਵਿਚਾਰੀ ਬਿਲਕਦੀ ਆ ਤੇ ਆ ਸ਼ੋਰੂਮ ਢਾਤਾ। ਪਤਾ ਨਹੀਂ ਸਾਡੀਆਂ ਭਾਈ ਆ ਪੰਥਕ ਧਿਰਾਂ ਤੇ ਦੂਜੀਆਂ ਤੀਜੀਆਂ ਲੜਨ ਵਾਲੀਆਂ ਧਿਰਾਂ 'ਚ ਪਤਾ ਨਹੀਂ ਪਹੁੰਚੀਆਂ ਕਿਉਂ ਨਹੀਂ, ਕਿਉਂ ਇਕੱਠੀਆਂ ਨਹੀਂ ਹੋ ਰਹੇ, ਕਿਉਂ ਨਹੀਂ ਅੱਜ ਕੋਈ ਇਸ ਮਸਲੇ ਤੇ ਇਕੱਠੇ ਹੋਏ ਤੇ ਵਿਰੋਧ ਕੀਤਾ, ਸੰਘਰਸ਼ ਕੀਤਾ। ਆ ਸ਼ਰੇਆਮ ਅੱਜ ਆ ਕੇ ਇੱਥੇ ਇੱਕ ਪਾਸੇ ਜਿਹੜੇ ਉਹ ਘਰ ਸਾਡੇ ਢਾਏ ਜਾ ਰਹੇ ਆ। ਪਿਛਲੇ ਵਾਰੀ ਵੀ ਤੁਸੀਂ ਦੇਖਿਆ, ਜਲੰਧਰ ਦੇ ਵਿੱਚ ਵੀ ਇਹਨਾਂ ਨੇ ਕੁਝ ਘਰ ਢਾਏ ਸੀਗੇ, ਜਿਹੜੇ 47 ਤੋਂ ਵਿਚਾਰੇ ਉੱਜੜ ਕੇ ਆਏ ਉਧਰੋਂ, ਲਹਿੰਦੇ ਪੰਜਾਬ ਤੋਂ ਇੱਧਰ ਆਏ ਸੀ, ਉਹਨਾਂ ਦੇ ਘਰ ਵੀ ਜਲੰਧਰ 'ਚ ਨੇ ਢਾਏ ਸੀਗੇ, ਉਹ ਵੀ ਘਰੋਂ ਬੇਘਰ ਕੀਤੇ ਸੀ। ਹੁਣ ਆਹ ਇੱਕ ਸ਼ੋਰੂਮ ਅੱਜ ਗੁਰਮੀਤ ਸਿੰਘ ਬੁੱਕਣ ਵਾਲਾ ਸਰਕਾਰ ਨੇ ਧੱਕੇ ਨਾਲ ਜਿਹੜਾ ਢਾਹ ਦਿੱਤਾ ਗਿਆ। ਇੱਕ ਪਾਸੇ ਸਾਡੇ ਘਰਾਂ ਨੂੰ ਢਾਇਆ ਜਾ ਰਿਹਾ, ਸਾਨੂੰ ਉਜਾੜਿਆ ਜਾ ਰਿਹਾ ਤੇ ਦੂਜੇ ਪਾਸੇ ਇੱਥੇ ਇਹ ਸਕੀਮਾਂ ਕਰ ਰਹੇ ਨੇ ਕਿ ਜਿਹੜੇ ਬਾਹਰੋਂ ਆ ਕੇ ਪ੍ਰਵਾਸੀ ਇੱਥੇ ਰਹਿ ਰਹੇ ਨੇ, ਕੋਈ ਝੁੱਗੀਆਂ ਝੋਪੜੀਆਂ 'ਚ ਬੈਠਾ ਹੈ, ਕੋਈ ਰੇਲ ਦੀਆਂ ਲੀਹਾਂ ਤੇ ਬੈਠਾ, ਕੋਈ ਪੁਲਾਂ ਥੱਲੇ ਬੈਠਾ ਹੈ, ਉਹਨਾਂ ਨੂੰ ਪੱਕੇ ਜਿਹੜੇ ਮਕਾਨ ਬਣਾ ਕੇ ਦੇਣੇ ਆ, ਘਰ ਬਣਾ ਕੇ ਦੇਣੇ ਆ, ਉਹਨਾਂ ਲਈ ਉਹਨਾਂ ਦੀ ਰਿਹਾਇਸ਼ ਦਾ ਪ੍ਰਬੰਧ ਕਰਨਾ ਹੈ। ਦੇਖੋ ਕੀ ਸਿਸਟਮ ਸਾਡੇ ਨਾਲ ਕਿੱਡੀ ਗੰਦੀ ਖੇਡ ਖੇਡ ਰਿਹਾ, ਕਿੱਡੀ ਚਾਲ ਸਾਡੇ ਨਾਲ ਚੱਲੀ ਜਾ ਰਹੀ ਆ। ਕੋਈ ਸੁਣਵਾਈ ਨਹੀਂ ਇੱਥੇ। ਕਿੰਨੇ ਨਜਾਇਜ਼ ਕਬਜ਼ੇ ਨੇ ਪੰਜਾਬ ਦੇ ਵਿੱਚ, ਮੈਂ ਕਿੰਨੇ ਵਾਰੀ ਰੌਲਾ ਪਾਇਆ। ਨਹਿਰਾਂ ਦੇ ਉੱਤੇ, ਮੀਲਾਂ ਦੇ ਵਿੱਚ, ਜਿਹੜੇ ਨਹਿਰਾਂ ਦੇ ਨਾਲ ਮੀਲ ਹੁੰਦੇ ਆ, ਉਹਨਾਂ ਦੇ ਵਿੱਚ ਠੇਕੇ ਬਣੇ ਹੋਏ ਨੇ, ਹਾਤੇ ਬਣੇ ਹੋਏ ਨੇ, ਰੋਕਿਆ ਹੋਇਆ ਲੋਕਾਂ ਦਾ ਥਾਂ। ਕਿੰਨੇ ਵਾਰੀ ਮੈਂ ਵੀਡੀਓ ਪਾਈਆਂ, ਜਦੋਂ ਆਪਾਂ ਜਾਂਦੇ ਆ ਦੋਰਾਹੇ ਤੋਂ ਆਪਣੇ ਨੀਲੋਂ ਨੂੰ ਜਾਂਦੇ ਆ, ਦੋਰਾਹੇ ਤੋਂ ਪਰੇ ਜਾਂਦੇ ਆ ਮਾਛੀਵਾੜੇ ਨੂੰ, ਰੋਪੜ ਨੂੰ ਜਾਂਦੇ ਆ, ਨਹਿਰਾਂ ਦੇ ਉੱਤੇ ਕਿੰਨੇ ਕਬਜ਼ੇ ਕੀਤੇ ਹੋਏ ਆ, ਉਹਦੀ ਸੁਣਵਾਈ ਹੋਈ? ਇਸ ਤੋਂ ਇਲਾਵਾ ਕਿੰਨੇ ਕਬਜ਼ੇ ਹੋਰ ਨੇ ਪੰਜਾਬ ਦੇ ਵਿੱਚ ਜਿਹੜੇ ਕੀਤੇ ਹੋਏ ਆ, ਚਾਰ ਚੁਫੇਰੇ ਬੰਦੇ ਬੈਠੇ ਆ, ਕਬਜ਼ਾ ਮਾਰੀ ਦੱਬਾ ਮਾਰੀ ਬੈਠੇ ਆ, ਉਹਨਾਂ ਦੀ ਕਾਰਵਾਈ ਹੁੰਦੀ ਹੈ? ਕੋਈ ਬੋਲਦਾ ਉਹਨਾਂ ਬਾਰੇ? ਕਿੰਨੇ ਦਰਿਆਵਾਂ ਦੇ ਨਾਲ ਨਾਲ ਥਾਂ ਰੋਕ ਲਿਆ, ਨਹਿਰਾਂ ਦੇ ਨਾਲ ਥਾਂ ਰੋਕ ਲਿਆ, ਸੂਇਆਂ ਕੱਸੀਆਂ ਦੇ ਨਾਲ ਥਾਂ ਰੁਕ ਗਏ, ਕਿੰਨਾ ਜਗ੍ਹਾ ਰੁਕ ਚੁੱਕੀ ਹੈ, ਉਹਦੇ ਬਾਰੇ ਕੋਈ ਬੋਲਿਆ? ਪਰ ਜਦੋਂ ਕੋਈ ਸਿੱਖ ਇਸ ਤਰ੍ਹਾਂ ਦੀ ਗੱਲ ਕਰਦਾ ਨਾ, ਕੋਈ ਇਸ ਤਰ੍ਹਾਂ, ਉਹਦੇ ਨਾਲ ਆਹੀ ਵਿਤਕਰਾ ਤੇ ਆਹੀ ਧੱਕੇਸ਼ਾਹੀ ਇੱਥੇ ਪੰਜਾਬ 'ਚ ਹੋ ਰਹੀ ਹੈ, ਜਿੱਥੇ ਸਿੱਖ ਬਹੁਤ ਗਿਣਤੀ ਦੇ ਵਿੱਚ ਹੈਗੇ ਆ। ਤੇ ਅਗਲੀ ਗੱਲ ਤੁਸੀਂ ਦੇਖ ਲਓ, ਅਗਲੀ ਜਿਹੜੀ ਮੈਂ ਗੱਲ ਕਰਨੀ ਆ, ਇਹਦੇ ਨਾਲ ਜੁੜਦੀ ਮਿਲਦੀ ਗੱਲ ਆ। ਸਾਡੇ ਨਾਲ ਧੱਕੇਸ਼ਾਹੀਆਂ ਨੇ ਤੇ ਦੂਜੇ ਪਾਸੇ ਹਾਲਾਤ ਦੇਖ ਲਓ। ਇੱਕ 3 ਦਹਾਕੇ ਪਹਿਲਾਂ ਹੋਏ ਝੂਠੇ ਮੁਕਾਬਲਿਆਂ ਦੇ ਵਿੱਚ ਆਪਣਾ ਸੀਬੀਆਈ ਦੀ ਅਦਾਲਤ ਨੇ ਪੰਜ ਬੰਦਿਆਂ ਨੂੰ, ਪੰਜ ਪੁਲਿਸ ਅਫਸਰਾਂ ਨੂੰ ਉਮਰ ਕੈਦ ਸੁਣਾਈ ਹੈ। ਉਹਦੇ 'ਚ ਇੱਕ ਐਸਐਸਪੀ ਹੈ, ਇੱਕ ਡੀਐਸਪੀ ਹੈ, ਤਿੰਨ ਉਹ 'ਚ ਇੰਸਪੈਕਟਰ ਨੇ। ਉਹਦੇ ਲਈ, ਉਹਨਾਂ ਨੂੰ ਬਚਾਉਣ ਲਈ ਚਾਰਾਜੋਈ ਸ਼ੁਰੂ ਹੋ ਗਈ ਹੈ। ਉਹਨਾਂ ਦੀ ਸਜ਼ਾ ਮਾਫ ਕਰਨ ਲਈ ਸਰਕਾਰ ਨੇ ਚਾਰਾਜੋਈ ਜਿਹੜੀ ਉਹ ਕੇਸ ਬਣਾਉਣਾ ਸ਼ੁਰੂ ਕਰਤਾ। ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਤੋਂ ਪਹਿਲਾਂ ਵੀ ਹੋਇਆ ਬਹੁਤ ਵਾਰੀ। ਬਹੁਤ ਸਰਕਾਰਾਂ ਨੇ, ਕਾਂਗਰਸੀ ਸਰਕਾਰ ਨੇ ਵੀ, ਦੂਜੇ ਪਾਸੇ ਬਾਦਲ ਸਰਕਾਰ ਨੇ ਵੀ ਬਹੁਤ ਬੰਦੇ ਜੇਲ੍ਹਾਂ ਦੇ ਵਿੱਚੋਂ ਸਜ਼ਾ ਮਾਫ ਕਰਕੇ ਬਹੁਤ ਵੱਡੇ ਵੱਡੇ ਪੁਲਿਸ ਅਫਸਰ ਬਾਹਰ ਕੱਢੇ ਨੇ। ਇੱਕ ਸੀਬੀਆਈ ਦੀ ਅਦਾਲਤ ਉਮਰ ਕੈਦ ਸੁਣਾਉਂਦੀ ਆ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਤੇ ਇਹ ਸਰਕਾਰ ਉਹਦੀ ਸਜ਼ਾ ਮਾਫ ਕਰਨ ਜਾ ਰਹੀ ਹੈ, ਉਹਨਾਂ ਬੰਦਿਆਂ ਨੂੰ ਬਾਹਰ ਕੱਢਣ ਜਾ ਰਹੀ ਹੈ। ਤਾਂ ਮੈਨੂੰ ਇਹ ਦੱਸੋ ਵੀ ਇਸ ਗੱਲ ਦਾ ਫਿਰ ਅਦਾਲਤਾਂ ਦੇ ਮਾਇਨੇ ਕੀ ਨੇ? ਫਿਰ ਅਦਾਲਤਾਂ ਕਾਹਦੇ ਲਈ ਨੇ? ਫਿਰ ਇੰਨਾ ਖਰਚਾ, ਇੰਨਾ ਸਮਾਂ, 3 ਦਹਾਕੇ ਲਾ ਕੇ ਉਹਨਾਂ ਵਿਚਾਰੇ ਮਜ਼ਲੂਮ ਤੇ ਪੀੜਤ ਪਰਿਵਾਰਾਂ ਨੂੰ ਇੱਥੋਂ ਤੱਕ ਆਉਂਦਿਆਂ 30 ਸਾਲਾਂ ਬਾਅਦ, ਅੱਜ 35 ਸਾਲਾਂ ਬਾਅਦ ਸਜ਼ਾ ਹੋਈ ਹੈ ਤੇ ਸਰਕਾਰ ਨੇ ਕੱਢ ਕੇ ਬਾਹਰ ਮਾਰਨੇ ਆ। ਤੇ ਕੀ ਫਾਇਦਾ ਯਾਰ? ਇਨਸਾਫ ਕਿੱਥੇ ਰਹਿ ਗਿਆ ਯਾਰ? ਕਿਹੜੇ ਇਨਸਾਫ ਦੀਆਂ ਅਸੀਂ ਗੱਲਾਂ ਕਰਦੇ ਹਾਂ? ਹਾਲਾਤ ਦੇਖੋ ਕੀ ਹੋਏ ਪਏ ਆ।
ਤੇ ਦੂਜੇ ਪਾਸੇ ਹੁਣ ਆਪਾਂ ਆ ਜਾਓ, ਦੂਜੇ ਪਾਸੇ ਵੀਕੇ ਜੰਜੂਆ। ਵੀਕੇ ਜੰਜੂਆ ਇੱਕ ਜਿਹੜਾ ਹੈਗਾ ਇਹ ਸਕੱਤਰ ਰਿਹਾ, ਮੁੱਖ ਸਕੱਤਰ ਰਿਹਾ ਪਹਿਲੀਆਂ ਸਰਕਾਰਾਂ ਵੇਲੇ ਵੀ ਤੇ ਐਸ ਸਰਕਾਰ ਦੇ ਵਿੱਚ ਵੀ। 2009 ਦੇ ਵਿੱਚ ਵਿਜੀਲੈਂਸ ਨੇ ਇਹਨੂੰ ਰੰਗੇ ਹੱਥੀਂ ਫੜਿਆ ਸੀਗਾ, ਜਿਹੜਾ ਉਹ ਵੱਢੀ ਲੈ ਰਿਹਾ ਸੀ, ਰਿਸ਼ਵਤ ਲੈ ਰਿਹਾ ਸੀ। ਉਹਦੇ ਵਿੱਚ ਰੰਗੇ ਹੱਥੀਂ ਫੜੇ ਹੋਏ ਬੰਦੇ ਨੂੰ, ਵੀਕੇ ਜੰਜੂਏ ਨੂੰ ਇਹ ਸਰਕਾਰ ਨੇ ਵੀ ਤੇ ਪਹਿਲੀਆਂ ਸਰਕਾਰਾਂ ਨੇ ਵੀ ਲਗਾਤਾਰ ਬਚਾਇਆ। ਤੇ ਇਹ ਤਾਂ ਹੈਰਾਨੀ ਦੀ ਗੱਲ ਦੇਖੋ, ਜਿਹੜੇ ਕਹਿੰਦੇ ਅਸੀਂ ਬੜੇ ਕੱਟੜ ਇਮਾਨਦਾਰ ਆਂ, ਜਿਹੜਾ ਬੰਦਾ ਰੰਗੇ ਹੱਥੀਂ ਫੜਿਆ ਗਿਆ ਹੋਵੇ ਰਿਸ਼ਵਤ ਲੈਂਦਾ, ਉਹਤੇ ਕੇਸ ਫਰੇਮ ਹੋਏ, ਕੇਸ ਚਾਰਜ ਲੱਗੇ, ਚੱਲਿਆ ਕੇਸ, ਉਹ ਬੰਦੇ ਨੂੰ ਇਹ ਸਰਕਾਰ ਨੇ ਲਿਆ ਕੇ ਵੀ ਚੀਫ ਸੈਕਟਰੀ ਲਾਤਾ ਸੀਗਾ, ਪ੍ਰਮੁੱਖ ਸਕੱਤਰ ਲਾਤਾ ਸੀਗਾ। ਹੁਣ ਸੈਂਟਰ ਦੇ ਵਕੀਲ ਨੇ ਆ ਕੇ ਹਾਈ ਕੋਰਟ ਦੇ ਵਿੱਚ, ਕੱਲ੍ਹ ਤਰੀਕ ਸੀ, ਰੌਲਾ ਪਾਇਆ ਕਿ ਪੰਜਾਬ ਸਰਕਾਰ ਵੀਕੇ ਜੰਜੂਏ ਦੇ ਉੱਤੇ ਕੇਸ ਚਲਾਉਣ ਦੀ ਮਨਜ਼ੂਰੀ ਨਹੀਂ ਦੇ ਰਹੀ। ਦੇਖੋ ਹੱਦ ਹੋ ਗਈ। ਵੀਕੇ ਜੰਜੂਆ ਜਿਹੜਾ ਕਰਪਟ ਬੰਦਾ ਹੈ, 2009 ਦੇ ਵਿੱਚ ਉਹਦੇ ਮੁਕੱਦਮਾ ਦਰਜ ਹੁੰਦਾ। ਬਾਦਲ ਵੀ ਰਹੇ, ਕਾਂਗਰਸ ਵੀ ਰਹੀ, ਬਾਦਲ ਤਾਂ ਦੋ ਵਾਰੀ ਰਹੇ, ਕਾਂਗਰਸ ਵੀ ਰਹੀ ਤੇ ਹੁਣ ਇਹ ਵੀ ਆ ਗਏ। ਤਿੰਨਾਂ ਨੇ ਉਹਨੂੰ ਬਚਾਇਆ, ਇਹਨਾਂ ਦੇ ਲਿਆ ਕੇ ਉਹਨੂੰ ਆਪਣਾ ਚੀਫ ਸੈਕਟਰੀ ਵੀ ਲਾਤਾ ਸੀ, ਜਿਹੜੇ ਕਹਿੰਦੇ ਬੜੇ ਕੱਟੜ ਇਮਾਨਦਾਰ ਹੈ। ਤੇ ਜਿਹੜੇ ਬੰਦੇ ਦੇ ਉੱਤੇ ਰਿਸ਼ਵਤ ਰੰਗੇ ਹੱਥੀਂ ਫੜਿਆ ਗਿਆ ਹੋਵੇ, ਰਿਸ਼ਵਤ ਦਾ ਕੇਸ ਚੱਲਦਾ ਹੋਵੇ, ਉਸ ਬੰਦੇ ਨੂੰ ਲਿਆ ਕੇ ਚੀਫ ਸੈਕਟਰੀ ਲਾਉਣਾ। ਤੇ ਹੁਣ 23 ਦੇ ਵਿੱਚ ਸਤਿਆਪਾਲ ਜਿਹੜਾ ਜੈਨ ਹੈ, ਵਕੀਲ ਹੈ ਸੈਂਟਰ ਦਾ, ਕੇਂਦਰ ਦਾ, ਉਹਨੇ ਕਿਹਾ ਕਿ ਹਾਈ ਕੋਰਟ 'ਚ ਆਪਣਾ ਪੱਖ ਰੱਖਿਆ ਕਿ 2023 ਤੇ 2024 'ਚ ਅਸੀਂ ਦੋ ਚਿੱਠੀਆਂ ਲਿਖੀਆਂ ਪੰਜਾਬ ਸਰਕਾਰ ਨੂੰ ਵੀ ਇਸ ਉੱਤੇ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਜਾਵੇ, ਪਰ ਪੰਜਾਬ ਸਰਕਾਰ ਉਹਨੂੰ ਬਚਾ ਰਹੀ ਹੈ ਤੇ ਪੰਜਾਬ ਸਰਕਾਰ ਕੇਸ ਚੱਲਣ ਨਹੀਂ ਦੇ ਰਹੀ। ਇਸੇ ਕਰਕੇ ਝਾੜ ਪਾਉਂਦੇ ਹੋਏ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ 50,000 ਰੁਪਏ ਦਾ ਜੁਰਮਾਨਾ ਲਾਇਆ। ਹੁਣ ਦੇਖੋ ਕਿੱਥੇ ਖੜੀ ਹੈ ਗੱਲ। ਹੁਣ ਆਪੇ ਤੁਸੀਂ ਹਿਸਾਬ ਲਾ ਲਓ, ਜਿਨ੍ਹਾਂ ਦੇ ਹਲੇ ਵੀ ਦਿਮਾਗ ਦੇ ਵਿੱਚ ਉਹ ਅੰਧ ਭਗਤੀ ਵੜੀ ਹੋਈ ਹੈ ਤੇ ਤੁਹਾਡੇ ਹਲੇ ਵੀ ਦਿਮਾਗ 'ਚੋਂ ਗੱਲਾਂ ਨਿਕਲ ਨਹੀਂ ਰਹੀਆਂ ਕਿ ਯਾਰ ਗੱਲ ਖੜੀ ਕਿੱਥੇ ਆ ਤੇ ਜਾ ਕਿੱਧਰ ਨੂੰ ਰਹੀ ਆ। ਹੁਣ ਤੁਸੀਂ ਅੱਗੇ ਆ ਜਾਓ, ਆਪਾਂ ਗੱਲ ਕਰਨੀ ਆ ਅਗਲੀ। ਅਗਲੀ ਆਪਾਂ ਗੱਲ ਕਰਨੀ ਆ ਕਿ ਪੰਜਾਬ ਦਾ ਮੁੱਖ ਮੰਤਰੀ ਅੱਜ ਕਹਿ ਰਿਹਾ ਕਿ ਮੇਰਾ ਜਹਾਜ਼ ਤੁਹਾਨੂੰ ਦੇਤਾ ਜੀ, ਮੇਰਾ ਜਹਾਜ਼ ਤੁਹਾਨੂੰ ਦੇਤਾ ਜੀ, ਇਹ ਤੁਹਾਡੇ ਲਈ ਹੈ, ਇਹ ਤੁਹਾਡਾ ਹੀ ਹੈ, ਲੋਕਾਂ ਦਾ ਹੀ ਹੈ, ਮੇਰਾ ਨਹੀਂ। ਮਾਨ ਸਾਹਿਬ, ਇਹ ਜਹਾਜ਼ ਲੋਕਾਂ ਦਾ ਨਹੀਂ, ਜਹਾਜ਼ ਕੇਜਰੀਵਾਲ ਦਾ ਭਾਈ, ਤੇਰਾ ਵੀ ਨਹੀਂ। ਤੂੰ ਤਾਂ ਇਕੱਲਾ ਇੱਥੇ ਨਾਲ ਕੰਡਕਟਰ ਹੈ ਇਹਦਾ ਜਹਾਜ਼ ਦਾ, ਉਰਲੇ ਪਾਸੇ ਬਾਰੀ ਚ ਲਮਕਣ ਵਾਲਾ ਕੰਡਕਟਰ ਆ ਇਹਦਾ। ਕੇਜਰੀਵਾਲ ਨੂੰ ਜਿੱਥੇ ਲੋੜ ਪੈਂਦੀ ਹੈ, ਉੱਥੇ ਜਾ ਕੇ ਉੱਡਦਾ ਜਹਾਜ਼ ਇਹ। ਅੱਜ ਮਾਧੋਪੁਰ ਹੈੱਡ ਦੇ ਉੱਤੇ ਗੇਟ ਦੇ ਜਿਹੜੇ ਗੇਟ ਹੁੰਦੇ ਆ, ਫਲੱਡ ਗੇਟ ਛੱਡਦੇ ਆ ਇੱਥੋਂ ਪਾਣੀ, ਉਹ ਦੋ ਗੇਟ ਟੁੱਟ ਚੁੱਕੇ ਆ। ਤਬਾਹੀ ਪੰਜਾਬ 'ਚ ਮੱਚੀ ਹੋਈ ਹੈ। 8-9 ਜ਼ਿਲ੍ਹੇ ਬੁਰੀ ਤਰ੍ਹਾਂ ਖਤਮ ਹੋ ਚੁੱਕੇ ਨੇ, ਪਸ਼ੂ ਮਰ ਚੁੱਕੇ ਨੇ, ਬੰਦਿਆਂ ਦੀਆਂ ਜਾਨਾਂ ਜਾ ਚੁੱਕੀਆਂ ਨੇ, ਫਸਲਾਂ ਤਬਾਹ ਹੋ ਚੁੱਕੀਆਂ ਨੇ, ਘਰ-ਬਾਰ ਡਿੱਗ ਚੁੱਕੇ ਨੇ, ਬੁਰਾ ਹਾਲ ਹੋ ਗਿਆ 8-9 ਜ਼ਿਲ੍ਹਿਆਂ ਦੇ ਵਿੱਚ। ਤੇ ਸਾਡਾ ਮੁੱਖ ਮੰਤਰੀ ਤਾਮਿਲਨਾਡੂ ਫਿਰ ਰਿਹਾ, ਕਿੱਥੇ? ਸਕੂਲਾਂ ਦੇ ਵਿੱਚ, ਉੱਥੇ ਖਾਣਾ ਖਾਂਦਾ ਫਿਰਦਾ ਹੈ ਜਵਾਕਾਂ ਨਾਲ। ਕਹਿੰਦਾ ਅਸੀਂ ਵੀ ਇਹ ਸ਼ੁਰੂ ਕਰਾਂਗੇ ਪੰਜਾਬ ਦੇ ਵਿੱਚ ਜਿਹੜਾ ਤਾਮਿਲਨਾਡੂ ਨੇ ਕੀਤਾ। ਵਾਹ ਤੇਰੇ ਮਾਂ ਦਾ ਸ਼ੇਰਾ। ਪੰਜਾਬ ਡੁੱਬੀ ਜਾਂਦਾ, ਪੰਜਾਬ ਮਰੀ ਜਾਂਦਾ ਹੈ, ਤੇ ਤੂੰ ਫਿਰਦਾ ਤਾਮਿਲਨਾਡੂ 'ਚ। ਅੱਜ ਆ ਕੇ ਕਹਿੰਦਾ ਚੱਕੋ ਜਹਾਜ਼ ਹੀ ਤੁਹਾਨੂੰ ਦਿੱਤਾ ਜੀ। ਜਹਾਜ਼ ਨਾਲ ਕੀ ਕਰਨਗੇ ਲੋਕ ਬਈ?
ਜਦੋਂ ਤੈਨੂੰ ਇੰਨੀ ਗੌਰ ਹੈ ਨਹੀਂ ਮੁੱਖ ਮੰਤਰੀ ਸਾਹਿਬ ਜਨਾਬ, ਜਦੋਂ ਤੈਨੂੰ ਇਹੀ ਗੌਰ ਨਹੀਂ, ਤੈਨੂੰ ਇਹੀ ਨਹੀਂ ਪਤਾ ਸੀ ਕਿੰਨੇ ਚਿਰ ਤੋਂ ਰੌਲਾ ਪਾਇਆ, ਸਾਡੀ ਟੀਮ ਨੇ ਰੌਲਾ ਪਾਇਆ ਲੁਧਿਆਣੇ ਨੇ ਵੀ ਭਾਈ ਇਹ ਪਿੱਛੋਂ ਜਿਹੜਾ ਪਾਣੀ ਲਗਾਤਾਰ ਜਦੋਂ ਵੱਧਦਾ ਹੈ, ਪਾਣੀ ਕਿਉਂ ਨਹੀਂ ਛੱਡਦੇ? ਇਹ ਮੈਨ ਮੇਡ ਫਲੱਡ ਨੇ, ਇਹ ਕੁਦਰਤੀ ਆਫਤਾਂ ਨਹੀਂ ਆ। ਇਹ ਕਿਉਂ ਇੰਨਾ ਪਾਣੀ ਯਕਦਮ ਇਕੱਠਾ ਕਰਦੇ ਆ? ਕਿਉਂ ਨਹੀਂ ਫਲੱਡ ਗੇਟ ਆਪਣਾ ਗੇਟ ਖੋਲ ਕੇ ਹੌਲੀ ਹੌਲੀ ਪਾਣੀ ਛੱਡੀ ਜਾਂਦੇ, ਛੱਡੀ ਜਾਂਦੇ? ਕਿਉਂ ਇੰਨਾ ਪਾਣੀ ਇਕੱਠਾ ਕੀਤਾ ਗਿਆ ਕਿ ਆਹ ਨੌਬਤ ਆਈ, ਹੜ੍ਹ ਆ ਗਿਆ? ਅੱਛਾ, ਜਦੋਂ ਤੁਸੀਂ ਪਾਣੀ ਦੇਣਾ ਹੈ, ਉਦੋਂ ਰਾਜਸਥਾਨ ਨੂੰ ਦੇਣਾ ਹੈ, ਉਦੋਂ ਹੋਰ ਸੂਬਿਆਂ ਨੂੰ ਦੇਣਾ ਹੈ, ਜਦੋਂ ਮਾਰਨਾ ਉਦੋਂ ਪੰਜਾਬ ਨੂੰ ਮਾਰਨਾ ਹੈ। ਅੱਜ ਮਰ ਕੌਣ ਰਿਹਾ? ਪੰਜਾਬ ਮਰ ਰਿਹਾ ਨਾ। ਅੱਜ ਕਿੱਥੇ ਦੂਜੇ ਸੂਬੇ ਰੌਲਾ ਪਾਉਣ ਵਾਲੇ ਪਾਣੀ ਵਾਲੇ ਵੀ ਸਾਨੂੰ ਪਾਣੀ, ਹੁਣ ਪਾਣੀ ਉਧਰ ਨੂੰ ਕਿਉਂ ਨਹੀਂ ਜਾ ਰਿਹਾ? ਕੋਈ ਦੇਖਿਆ ਰਾਜਸਥਾਨ ਦਾ ਕੋਈ ਪਿੰਡ ਡੁੱਬਿਆ? ਅਸੀਂ ਉਹਨਾਂ ਲਈ ਮਾੜਾ ਨਹੀਂ ਸੋਚਦੇ, ਉਹ ਵੀ ਸਾਡੇ ਭਰਾ ਨੇ। ਹਰਿਆਣਾ ਵੀ ਸਾਡਾ ਭਰਾ ਛੋਟਾ, ਅਸੀਂ ਉਹਦੇ ਬਾਰੇ ਮਾੜਾ ਨਹੀਂ, ਇਨਸਾਨੀਅਤ ਲਈ ਸਾਡਾ ਕੋਈ ਮਾੜਾ ਨਹੀਂ ਸੋਚਦੇ। ਪਰ ਅਸੀਂ ਕਹਿੰਦੇ ਵੀ ਜਦੋਂ ਜਿਹੜਾ ਰਾਈਪੇਰੀਅਨ ਲਾਅ ਹੈ, ਉਹਦੇ ਮੁਤਾਬਕ ਜਿਹੜੇ ਉਹ ਸਿਧਾਂਤ ਨੇ, ਉਹਨਾਂ ਮੁਤਾਬਕ ਜਿਹੜੇ ਏਰੀਏ ਦੀ ਤਬਾਹੀ ਕਰ ਰਿਹਾ ਪਾਣੀ, ਹੱਕ ਵੀ ਫਿਰ ਵਰਤਣ ਦਾ ਉਸੇ ਧਰਤੀ ਨੂੰ ਹੈ, ਉਹ ਖਿੱਤੇ ਦੇ ਲੋਕਾਂ ਨੂੰ ਹੈ। ਵਰਤਣ ਵੇਲੇ ਪਾਣੀ ਕੋਈ ਹੋਰ ਹੈ। ਇਹ ਭਾਂਡਾ ਬਣਾ ਲਿਆ ਡੈਮਾਂ ਨੂੰ, ਉਹ ਭਾਂਡਾ ਭਰ ਲੈਂਦੇ ਆ, ਉਹ ਭਾਂਡੇ ਚੋਂ ਵਰਤਦਾ ਕੌਣ ਆ? ਦੂਜੇ ਸੂਬੇ। ਜਦੋਂ ਭਾਂਡਾ ਭਰ ਜਾਂਦਾ, ਓਵਰਫਲੋ ਹੋ ਜਾਂਦਾ, ਉਹ ਛੱਡ ਦਿਓ, ਪੰਜਾਬ ਨੂੰ ਮਾਰ ਦਿਓ। ਕੀ ਇਸ ਗੱਲ ਦੇ ਉੱਤੇ 23 ਦੇ ਵਿੱਚ ਵੀ ਜਦੋਂ ਹੜ੍ਹ ਆਇਆ ਸੀ ਤੇ ਇਹੀ ਜਨਾਬ ਆਪਣੇ ਮੁੱਖ ਮੰਤਰੀ ਸੀਗੇ, ਅਸੀਂ ਉਹਦੇ ਬਾਰੇ ਵੀ ਬੋਲੇ ਸੀ ਵੀ ਉਹ 23 ਦਾ ਹੜ੍ਹ ਕੁਦਰਤੀ ਆਫਤ ਨਹੀਂ ਸੀ। ਇਹਨਾਂ ਨੇ ਪੌਂਗ ਡੈਮ ਦਾ ਪਹਿਲਾਂ ਗੇਟ ਬੰਦ ਕੀਤੇ, ਪਿੱਛੋਂ ਪਾਣੀ ਆਉਣ ਦਿੱਤਾ ਗਿਆ ਲਗਾਤਾਰ 12 ਅਗਸਤ ਤੋਂ ਲੈ ਕੇ 18 ਅਗਸਤ ਤੱਕ। 18 ਅਗਸਤ ਨੂੰ ਪਾਣੀ ਛੱਡਿਆ ਤੇ ਉਹਨੇ ਤਬਾਹੀ ਮਚਾਤੀ ਅੱਗੇ ਪੰਜਾਬ 'ਚ। BBMB ਨੇ ਆਪਣੀ ਵੈਬਸਾਈਟ ਦੇ ਉੱਤੋਂ ਸਾਰੇ ਅੰਕੜੇ ਜਿਹੜੇ ਉਡਾ ਤੇ, ਸਾਰਾ ਡਾਟਾ ਉਡਾਤਾ ਉੱਤੋਂ, ਕਿੰਨਾ ਪਾਣੀ ਆ ਰਿਹਾ, ਕਿੰਨਾ ਪੱਧਰ ਹੈ, ਕਿੰਨਾ ਅੱਗੇ ਛੱਡਿਆ ਜਾ ਰਿਹਾ। ਤੇ ਇਹਦੇ ਬਾਰੇ ਉਸ ਵੇਲੇ ਦੀਆਂ ਅਖਬਾਰਾਂ ਦੀਆਂ ਖਬਰਾਂ ਲੱਗੀਆਂ, ਇੰਡੀਅਨ ਐਕਸਪ੍ਰੈਸ ਦੀਆਂ ਖਬਰਾਂ ਲੱਗੀਆਂ, ਹੋਰ ਅਖਬਾਰਾਂ 'ਚ ਖਬਰਾਂ ਲੱਗੀਆਂ, ਰੌਲਾ ਗੋਲਾ ਵੀ ਪਿਆ, ਭਾਈ ਮੈਨ ਮੇਡ ਫਲੱਡ ਨੇ, ਇਹ ਕੁਦਰਤੀ ਆਫਤਾਂ ਨਹੀਂ ਹੈ, ਬੰਦਿਆਂ ਕਰਕੇ ਫਲੱਡ ਆਈ ਹੈ। ਬੰਦਿਆਂ ਦੀ ਅਣਗਹਿਲੀ ਰੱਖ ਲਓ, ਜੋ ਸਾਜ਼ਿਸ਼ ਰੱਖ ਲਓ, ਜੋ ਮਰਜ਼ੀ ਰੱਖ ਲਓ, ਪਰ ਇਹ ਚੁੱਪ ਕਰਕੇ ਸਾਡਾ ਜਨਾਬ ਘੁੱਗੂ ਬਣਿਆ ਹੋਇਆ ਹੈ। ਅੱਜ ਆ ਕੇ ਡਰਾਮੇ ਕਰਨ ਲੱਗ ਜੂ, ਨਹੀਂ ਪਤਾ ਪਜਾਮਾ ਚੱਕ ਕੇ ਉੱਥੇ ਵੜਿਆ ਫਿਰੂਗਾ ਕਿਤੇ, ਮਗਰ ਕੈਮਰਾ ਫਿਰਦਾ ਹੋਊਗਾ ਤੇ ਕੋਈ ਕੋਠੇ ਤੇ ਆਪਣਾ ਬੰਦਾ ਚੜਾ ਦੂਗਾ, ਮੈਂ ਬੰਦੇ ਲਾਹ ਲਏ ਜੀ। ਸੋਚੋ ਯਾਰ, ਸੋਚੋ ਗੱਲ ਕੀ ਹੋ ਰਹੀ ਆ, ਕਹਾਣੀ ਕਿੰਨੀ। ਆਪਾਂ ਇੱਧਰ ਆਪਾਂ ਨੂੰ ਇੱਕ ਵਾਰ ਫਲੱਡ ਮਾਰੀ ਜਾਂਦੇ ਆ, ਫਲੱਡਾਂ 'ਚ ਆਪਾਂ ਉਲਝੇ ਪਏ ਹੋਏ ਆ। ਇਹ ਵਿਚਾਰੇ ਬਹਾਲ ਹੋਣਗੇ ਲੋਕ ਯਾਰ? ਇਹ ਤਾਂ ਕਈ ਸਾਲ ਨਹੀਂ ਬਾਈ ਬਹਾਲ ਹੋਣੇ। ਤੇ ਦੂਜੇ ਪਾਸੇ ਇਹਨਾਂ ਨੇ ਪੰਚਾਇਤੀ ਜ਼ਮੀਨਾਂ ਤੇ ਅੱਖ ਰੱਖ ਲਈ, ਉਧਰੋਂ ਵਾਢਾ ਧਰਤਾ ਵੀ ਇੱਧਰ ਦੱਬ ਦੋ ਲੋਕ ਉਧਰ ਉਲਝੇ ਹੋਏ ਆ। ਅਸੀਂ ਇੱਧਰ ਜਿਹੜਾ ਦੂਜੇ ਏਰੀਆ ਬਚਿਆ ਕੋਈ ਮਾਲਵੇ ਵਾਲੇ ਜਾਂ ਦੂਜੇ ਤੀਜੇ, ਅਸੀਂ ਇੱਧਰ ਸੋਚਦੇ ਫਿਰਦੇ ਵੀ ਚਲੋ ਕੋਈ ਰਾਸ਼ਨ ਇਕੱਠਾ ਕਰ ਲਈਏ, ਕਣਕ ਇਕੱਠੀ ਕਰ ਲਈਏ, ਕੋਈ ਤੂੜੀ ਇਕੱਠੀ ਕਰ ਲਈਏ, ਕੋਈ ਪੱਠੇ ਵੱਢ ਲਈਏ, ਦੇਖ ਕੇ ਆਈਏ ਯਾਰ ਮਾਝੇ ਵਾਲੇ ਪਾਸੇ, ਆਹ ਅਬੋਹਰ ਫਾਜ਼ਿਲਕਾ ਵਾਲੇ ਪਾਸੇ, ਆਹ ਤਰਨਤਾਰਨ, ਗੁਰਦਾਸਪੁਰ ਸਾਰੇ ਡੁੱਬ ਗਿਆ, ਮੋਗਾ, ਲੁਧਿਆਣਾ ਚਲੇ ਗਏ ਉਧਰ ਨੂੰ। ਅਸੀਂ ਉਧਰ ਨੂੰ ਤਿਆਰੀ ਵਿੱਢੀ ਬੈਠੇ ਆ, ਜ਼ੋਰ ਲੱਗਿਆ ਪਿਆ। ਇੱਧਰੋਂ ਆ ਕੇ ਇਹਨਾਂ ਨੇ ਫਰਮਾਨ ਜਾਰੀ ਕਰਤਾ DDPO ਨੇ ਪੰਚਾਇਤਾਂ ਨੂੰ ਵੀ ਲਿਆਓ ਮਤੇ ਪਾਓ ਤੇ ਤੁਹਾਡੀ ਆ 17 ਪਿੰਡਾਂ ਦੀ ਜ਼ਮੀਨ ਅਸੀਂ ਨਿਲਾਮ ਕਰਨ ਲੱਗੇ ਹਾਂ। ਹੋ ਕੀ ਰਿਹਾ ਪੰਜਾਬ ਨਾਲ? ਸੋ ਇਸ ਕਰਕੇ ਬੇਨਤੀਆਂ ਤੁਹਾਨੂੰ ਪੰਜਾਬ ਦੇ ਲੋਕੋ ਇਹੀ ਹੈ ਕਿ ਯਾਰ ਆਪਾਂ ਮੇਰਾ ਵੀਰ ਇਹਨਾਂ ਗੱਲਾਂ ਬਾਰੇ ਆਪਾਂ ਸੋਚੀਏ, ਗੌਰ ਕਰੀਏ ਵੀ ਅਸਲ ਦੇ ਵਿੱਚ ਮੈਂ ਤੁਹਾਨੂੰ ਫਿਰ ਬੇਨਤੀ ਕਰਦਾ, ਜਿਹੜੀਆਂ ਵੀ ਮੈਂ ਅੱਜ ਗੱਲਾਂ ਕੀਤੀਆਂ ਨੇ, ਮੇਰਾ ਵੀਰ ਇਹਨੂੰ ਅਖੀਰ ਤੱਕ ਯਾਰ ਸਾਂਝੇ ਕਰਦਾ ਜਾਇਓ, ਕਿਉਂਕਿ ਗੱਲਾਂ ਬਹੁਤ ਅਹਿਮ ਤੇ ਬਹੁਤ ਮਹੱਤਵਪੂਰਨ ਨੇ। ਜੇ ਅਸੀਂ ਪੰਚਾਇਤੀ ਜ਼ਮੀਨਾਂ ਨਾ ਬਚਾ ਸਕੇ, ਸਾਡੀਆਂ ਵਿਰਾਸਤਾਂ ਨੇ ਪੰਚਾਇਤੀ ਜ਼ਮੀਨਾਂ, ਸਾਡਾ ਧਰੋਹਰ ਨੇ, ਸਾਡੇ ਬਜ਼ੁਰਗਾਂ ਦੇ ਛੱਡੇ ਹੋਏ ਹਿੱਸੇ ਨੇ, ਉਹ ਤੇ ਅਸੀਂ ਸਾਡੇ ਪਿੰਡ ਦੀ ਕੋਈ ਵੀ ਗੱਲਬਾਤ ਕਰਨੀ ਹੈ ਤਾਂ ਉੱਥੇ ਕਰਦੇ ਹਾਂ। ਪਰ ਇਹ ਜ਼ਮੀਨਾਂ ਸਾਡੀਆਂ ਇਹਨਾਂ ਨੇ ਸ਼ੁਰੂ ਕਰ ਲਿਆ ਮੋਹਾਲੀ ਤੋਂ, ਮੋਹਾਲੀ ਤੋਂ ਬਾਅਦ ਪਟਿਆਲੇ, ਫਿਰ ਲੁਧਿਆਣਾ, ਫਿਰ ਇੱਧਰ ਨੂੰ ਜਲੰਧਰ, ਬਠਿੰਡਾ, ਮਾਨਸਾ, ਸਾਰਿਆਂ ਦਾ ਮਤੇ ਰੱਖ ਹੈ ਤੇ ਹਜ਼ਾਰਾਂ ਏਕੜ ਜ਼ਮੀਨ ਪੰਜਾਬ ਦੇ ਵਿੱਚ ਸ਼ਾਮਲਾਟ ਤੇ ਪੰਚਾਇਤੀ ਪਈ ਹੈ, ਇਹਨਾਂ ਸਾਰੀ ਉਹ ਵੇਚ ਦੇਣੀ ਹੈ ਬਾਈ।
ਸੋ ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦਾ ਪੰਜਾਬ ਦੇ ਲੋਕੋ, ਇਹ ਬਹੁਤ ਗੰਭੀਰ ਤੇ ਚਿੰਤਾਜਨਕ ਮਸਲੇ ਨੇ, ਇਹਨਾਂ ਨੂੰ ਸੁਣਿਆ ਵੀ ਕਰੋ, ਸਾਂਝਾ ਵੀ ਕਰਿਆ ਕਰੋ ਬਾਈ। ਘਰ ਘਰ ਤੱਕ ਇਹ ਗੱਲ ਪਹੁੰਚਾਓ ਵੀ ਇਹ ਕਿੱਡਾ ਵੱਡਾ ਧੋਖਾ, ਇਹ ਬਿਲਕੁਲ ਇੱਕ ਰਬੜ ਦੀ ਮੋਹਰ ਬਣ ਕੇ ਪੰਜਾਬ ਦਾ ਮੁੱਖ ਮੰਤਰੀ ਇਹ ਸਾਰਾ ਕੁਝ ਕਰ ਰਿਹਾ ਦਿੱਲੀ ਵਾਲੇ, ਇਹ ਸਿਰਫ ਰਬੜ ਦੀ ਮੋਹਰ ਹੈ। ਸਾਰੇ ਜਿੰਨੇ ਉਹਨਾਂ ਦੇ ਅਫਸਰ ਨੇ, IPS, IAS, ਸਾਰੇ ਜੋ ਉੱਪਰ ਤੋਂ ਲੈ ਕੇ ਥੱਲੇ ਤੱਕ ਲੱਗੇ ਹੋਏ ਆ, ਉਹਨਾਂ ਨੂੰ ਹੁਕਮ ਦਿੱਲੀਓਂ ਆਉਂਦੇ ਆ। ਉਹਨਾਂ ਨਾਲ ਬੰਦੇ ਲਾਏ ਹੋਏ ਉਹਨਾਂ ਨੇ ਦਿੱਲੀ ਵਾਲਿਆਂ ਦੇ ਨਾਲ ਆਪਣੇ, ਵੀ ਤੁਸੀਂ ਆਹ ਹੁਕਮ ਜਾਰੀ ਕਰਨੇ ਆ। ਇਹਨਾਂ ਦੇ MLA ਦੇ ਨਾਲ ਬੰਦੇ ਆ, ਇਹਨਾਂ ਦੇ ਮੰਤਰੀਆਂ ਨਾਲ ਬੰਦੇ ਨੇ, ਇਹਦੇ ਮੁੱਖ ਮੰਤਰੀ ਨਾਲ ਬੰਦੇ ਆ। ਇਹ ਤਾਂ ਸਿਰਫ ਇੱਕ, ਇਹ ਤਾਂ ਇੱਥੇ ਇਹਨਾਂ ਦੇ ਕੱਲ ਈਡੀ ਦਾ ਛਾਪਾ ਪਿਆ ਇੱਕ ਉੱਥੇ ਦਿੱਲੀ ਇਹਨਾਂ ਦੇ MLA ਦੇ ਘਰੇ, ਸਾਰੇ MLA, ਮੰਤਰੀ, ਮੁੱਖ ਮੰਤਰੀ, ਕੇਜਰੀਵਾਲ ਚੀਕਾਂ ਮਾਰਨ ਲੱਗ ਗਏ, ਈਡੀ ਆ ਗਈ, ਈਡੀ ਆ ਗਈ, ਈਡੀ ਆ ਗਈ। ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਤੁਸੀਂ ਪੰਜਾਬ ਨਾਲ ਕਿੱਡਾ ਵੱਡਾ ਧਰੋਹ ਕਮਾ ਰਹੇ ਹੋ, ਕਿੱਡਾ ਪਿੱਠ ਛੁਰਾ ਮਾਰ ਰਹੇ ਹੋ, ਜਿਹੜੇ ਪੰਜਾਬ ਨੇ ਤੁਹਾਨੂੰ ਸਿਰ ਤੇ ਬਿਠਾਇਆ ਯਾਰ। ਸੋ ਮੇਰਾ ਵੀਰ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਤੁਰੇ ਚੱਲਿਓ, ਕਿਉਂਕਿ ਇਹ ਬਹੁਤ ਵੱਡੀਆਂ। ਇੱਕ ਬਾਈ ਲਿਖਦਾ ਕਿ ਬਾਈ ਆਪਾਂ ਅਬਦਾਲੀ ਮੂਹਰੇ ਲਾਇਆ ਸੀ, ਉਸ ਵੇਲੇ ਘੋੜਿਆਂ ਦੀਆਂ ਕਾਠੀਆਂ ਤੇ ਸੌਂਦੇ ਸੀ, ਹੁਣ ਨਵੇਂ ਅਬਦਾਲੀ ਉਸ ਤਰ੍ਹਾਂ ਦਬਲਣੇ ਪੈਣਗੇ। ਸੋ ਅਬਦਾਲੀ ਦਾ ਪਤਾ ਹੀ ਸ਼ਨੀ ਰਾਏ ਲਿਖਦਾ ਹੈ। ਸ਼ਨੀ ਰਾਏ ਅਬਦਾਲੀ ਦਾ ਪਤਾ ਸੀ ਵੀਰ ਮੇਰਿਆ ਕਿ ਅਬਦਾਲੀ ਆ ਗਿਆ, ਦੁਰਾਨੀ ਆ ਗਿਆ, ਫਲਾਨਾ ਆ ਗਿਆ, ਫਲਾਨਾ ਆ ਗਿਆ, ਉਹ ਪਤਾ ਸੀ ਦੁਸ਼ਮਣ। ਇਹ ਇਹਨਾਂ ਦਾ ਪਤਾ ਨਹੀਂ ਲੱਗਦਾ ਬਾਈ, ਇਹ ਖਤਰਨਾਕ ਹੁੰਦੇ ਆ। ਜਿਹੜੇ ਇਹ ਦੁਸ਼ਮਣ ਹੁੰਦੇ ਆ ਨਾ, ਉਹ ਖਤਰਨਾਕ ਹੁੰਦੇ ਆ। ਦੁਸ਼ਮਣ ਦਾ ਪਤਾ ਹੋਵੇ ਬਚਾਅ ਕਰ ਲਓਗੇ, ਹਮਲਾ ਕਰ ਲਓਗੇ, ਸਾਹਮਣਾ ਕਰ ਲਓਗੇ। ਜਦੋਂ ਪਤਾ ਹੀ ਨਾ ਹੋਵੇ ਵੀ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਹੈ, ਕਿਹੜਾ ਸੱਜਣਾ ਤੇ ਕਿਹੜਾ ਦੁਸ਼ਮਣ ਹੈ, ਫਿਰ ਉਹ ਤੋਂ ਬਚਣਾ ਬੜਾ ਮੁਸ਼ਕਲ ਹੋ ਜਾਂਦਾ। ਸੋ ਇਸ ਕਰਕੇ ਯਾਰ ਇਹ ਗੱਲਾਂ ਬਾਤਾਂ ਜਿਹੜੀਆਂ ਤੁਹਾਨੂੰ ਮੈਂ ਸਾਂਝੀਆਂ ਕੀਤੀਆਂ ਨੇ ਮੇਰਾ ਵੀਰ, ਇਹਨਾਂ ਤੇ ਗੌਰ ਕਰਕੇ ਆਪਾਂ ਇਕੱਠੇ ਹੋ ਗਏ ਯਾਰ। ਇਹ ਮਤ ਸੋਚੋ ਬਾਈ ਅੱਜ ਇੱਕ ਜ਼ਿਲ੍ਹਾ ਰਗੜਿਆ ਜਾ ਰਿਹਾ, ਅੱਜ ਇੱਕ ਪਿੰਡ ਰਗੜਿਆ ਜਾ ਰਿਹਾ, ਇਹ ਸਾਰਿਆਂ ਦੀ ਵਾਰੀ ਆਉਣੀ ਆ ਬਾਈ। ਉਹਦੇ ਪਰ ਸਾਡੇ ਲਈ ਕੋਈ ਲੜਨ ਵਾਲਾ ਬੋਲਣ ਵਾਲਾ ਕੋਈ ਰਹਿਣਾ ਨਹੀਂ ਬਾਈ, ਬਚਣਾ ਨਹੀਂ ਕੋਈ। ਤਾਂ ਇਹ ਸਾਰਿਆਂ ਮਸਲਿਆਂ ਤੇ ਜੇ ਆਪਾਂ ਪੰਜਾਬ ਬਚਾਉਣਾ, ਇੱਕ ਸਭ ਛੋਟੀ ਹੋਰ ਗੱਲ ਰਹੇਗੀ, ਇਹ ਮੈਂ ਹੁਣੀ ਦੇਖ ਰਿਹਾ ਸੀਗਾ ਯਾਰ ਕੋਈ, ਚਲੋ ਫੇਰ ਆਪਾਂ ਅਗਲੀ ਗੱਲਬਾਤ ਸਾਂਝੀ ਕਰ ਲਾਂਗੇ ਕਿਉਂਕਿ ਗੱਲ ਲੰਮੀ ਹੋ ਜਾਣੀ ਆ। ਉਹ ਮੈਂ ਦੇਖ ਰਿਹਾ ਸੀਗਾ, ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ, ਜਿਹੜੇ ਸਾਡੇ ਸੱਜਣ ਜ਼ਮੀਨਾਂ ਵੇਚ ਵੇਚ ਭੱਜ ਰਹੇ ਆ, ਉਹ ਬਾਹਰਲੇ ਮੁਲਕਾਂ ਦੀ ਗੱਲ ਕਰ ਰਿਹਾ ਕੋਈ ਮੁੰਡਾ ਵਕੀਲਾਂ ਵਾਲੇ ਤੋਂ ਆ, ਸੁੱਖਾ ਸਾਧਾ ਵਕੀਲਾਂ ਵਾਲੇ ਦਾ, ਉਹ ਦਿਖਾ ਰਿਹਾ ਸੀਗਾ ਵੀ ਕਿਵੇਂ ਐਡੇ ਐਡੇ ਪੈਕਟਾਂ ਦੇ ਵਿੱਚ ਮਿੱਟੀ ਵਿਕ ਰਹੀ ਆ, ਮਿੱਟੀ ਪਈ ਆ ਵੱਡੀਆਂ ਵੱਡੀਆਂ ਦੁਕਾਨਾਂ ਤੇ, ਮੌਲਾਂ 'ਚ, ਸ਼ੋਰੂਮਾਂ 'ਚ ਮਿੱਟੀ ਪਈ ਆ, ਮਿੱਟੀ ਵਿਕਦੀ ਆ ਉੱਥੇ। ਤੇ ਲੋਕ ਮਿੱਟੀ ਲੈ ਕੇ ਆਪਣੇ ਘਰਾਂ 'ਚ ਗਮਲਿਆਂ ਗੁਮਲਿਆਂ ਤੇ ਫਰਸ਼ ਫੁਰਸ਼ ਤੇ ਵਿਛਾ ਕੇ ਮਾੜੇ ਮੋਟੇ ਗੰਢੇ ਟੋਟੇ ਲਾ ਲੈਂਦੇ ਆ। ਹਾਲਾਤ ਉਹ ਫਿਰ ਦੁਬਾਰਾ ਸਾਂਝੇ ਕਰਾਂਗੇ। ਸੋ ਉਹਨਾਂ ਨੂੰ ਵੀ ਮੇਰੀ ਬੇਨਤੀ ਆ ਬਾਈ ਕਿ ਯਾਰ ਆਪਣੀ ਧਰਤੀ ਲਈ ਲੜ ਗਏ ਯਾਰ, ਆਪਣੀਆਂ ਜ਼ਮੀਨਾਂ ਲਈ ਲੜ ਗਏ ਬਾਈ। ਇਹ ਬਾਈ ਜ਼ਮੀਨਾਂ ਦੀ ਗੱਲ ਨਹੀਂ ਹੈਗੀ, ਇਹ ਪਿੰਡਾਂ ਦੇ ਪਿੰਡਾਂ ਨੇ ਉੱਜੜ ਜਾਣਾ, ਸ਼ਹਿਰਾਂ ਦੇ ਸ਼ਹਿਰ ਉੱਜੜ ਜਾਣੇ ਆ ਬਾਈ, ਇਹ ਪੂਰਾ ਪੰਜਾਬ ਉੱਜੜ ਜਾਣਾ ਯਾਰ ਜੇ ਆਪਾਂ ਅੱਜ ਇਸ ਤਰ੍ਹਾਂ ਚੁੱਪ ਕਰਕੇ ਬੈਠੇ ਰਹੇ। ਇਹਨੂੰ ਕੋਈ ਦਰਦ ਨਹੀਂ ਇਸ ਬੰਦੇ ਨੂੰ, ਇਹਦੇ ਕੋਲ ਗੱਲਾਂ ਨਹੀਂ ਕੱਲੀਆਂ ਬਾਈ, ਕੱਲੇ ਚੁਟਕਲੇ ਕਹਾਣੀਆਂ ਤੋਂ ਇਲਾਵਾ ਕੱਖ ਨਹੀਂ ਬੰਦੇ ਕੋਲੇ। ਇਹ ਸਿਰਫ ਦਿੱਲੀ ਦੇ ਥੱਲੇ ਲੱਗਿਆ ਹੋਇਆ, ਉਹਨਾਂ ਮੁਤਾਬਕ ਸਾਰੀਆਂ ਨੀਤੀਆਂ ਲਾਗੂ ਕਰ ਰਿਹਾ। ਜਿੱਥੇ ਉਹ ਕਹਿੰਦਾ ਮੋਹਰ ਲਾ ਦੇ, ਦਸਤਖਤ ਕਰ ਦਿੰਦਾ, ਤੇ ਉਹ ਆਪਣੀਆਂ ਨੀਤੀਆਂ ਲਗਾਤਾਰ ਪੰਜਾਬ 'ਚ ਲਾਗੂ ਕਰ ਰਹੇ ਆ। ਸੋ ਇਹੀ ਬੇਨਤੀਆਂ, ਇਹਨਾਂ ਤੇ ਅਮਲ ਕਰਕੇ ਆਪਾਂ ਮੇਰਾ ਵੀਰ ਜਿੰਨੇ ਵੀ ਅਸੀਂ ਕੋਈ ਹੜ੍ਹ ਪੀੜਤ ਲੋਕ ਉਹਨਾਂ ਦੀ ਮਦਦ ਕਰ ਸਕਦੇ ਹਾਂ, ਉਧਰ ਹੀ ਪਹੁੰਚ ਗਏ। ਤੇ ਆਹ 17 ਪਿੰਡਾਂ ਦੀ ਜਿਹੜੀ ਮੈਂ ਜ਼ਮੀਨ ਕੀਤੀ ਆ, ਮਤੇ ਪਾਈਏ, ਤੇ ਜਿਹੜੀਆਂ ਗੱਲਾਂ ਇਹ ਕਰ ਰਹੇ ਨੇ ਉਹਦਾ ਵੀ ਅਸੀਂ ਡਟ ਕੇ ਵਿਰੋਧ ਕਰੀਏ, ਇਹਨਾਂ ਨੂੰ ਸਵਾਲ ਜਵਾਬ ਕਰੀਏ। ਇਹਨਾਂ ਦੇ ਪਿੰਡਾਂ 'ਚ ਬੈਠੇ ਹੁੰਦੇ ਜਿਹੜੇ ਭਗਤ ਨੇ ਉਹਨਾਂ ਨੂੰ ਇਹ ਗੱਲ।